ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤਿਆਰੀਆਂ ਪੂਰੀਆਂ ਤੁਰਨ ਦੀਆਂ ਬਸ। ਟਰਾਲੇ ਨੇ ਲੋਡ ਲੂਡ ਕਰ ਲਏ, ਕਰਨੇ ਦੇ ਬਾਅਦ ਇਹਦੇ ਏਸੀ ਵਾਲੀ ਦਾ ਮਗਰ ਤਾਂ ਤਿਆਰ ਆ ਬਾਈ। ਤਾਂ ਹੁਣ ਸੈਲਫ ਮਾਰਨੀ ਬਾਈ, ਇੱਕ ਵਾਰ ਹਵਾ ਚੈੱਕ ਕਰਾਉਣੀ ਆ ਮਨੀ।
ਹਾਂਜੀ।
ਬਾਈ, ਆਹ ਪਹੀਆ ਬੰਨ੍ਹਣਾ ਹੋਵੇ ਆਪਾਂ ਨੇ, ਇਹ ਲੀਕਾਂ ਵਾਲਾ ਕਾਹਦੇ ਪਾਉਂਗੇ?
ਤੇਲ ਪਾਉਂਦੇ ਆ, ਤੇਲ ਪਾ ਕੇ ਕਰਦੇ ਆ ਸਿੱਧਾ ਇਹਨੂੰ।
ਤੇਲ ਪਾ ਕੇ ਨਾ ਇਹਨੂੰ ਬਾਕੀ ਉੱਤੇ ਰਬੜਾਂ।
ਘੁਮਾਉਂਦੇ ਆ ਇਹਨੂੰ। ਹਾਂ, ਉੱਪਰ।
ਇੱਕ ਰਬੜ ਉੱਪਰ, ਇੱਕ ਥੱਲੇ।
ਇੱਕ ਥੱਲੇ।
ਫਿਰ ਟਰਾਲਾ ਖੜਕਦਾ ਨਹੀਂ ਹੈਗਾ। ਚੰਗਾ ਬਾਈ, ਜ਼ਰੂਰ ਪਾਇਆ ਕਰੋ ਕੰਬਾਈਨ ਵਾਲਾ ਬਾਈ। ਇਹ ਪਤਾ ਕਿਆ, ਟਰਾਲਾ ਵੱਜ ਵੱਜ ਕੇ ਨਾ ਨਹੀਂ ਕੂਈਆਂ ਲੱਗੀਆਂ ਨੇ ਪਿੱਛੇ, ਪਤਾ ਨਹੀਂ ਕੀ ਹੋ ਗਿਆ, ਪਿੱਛੇ ਪਤਾ ਨਹੀਂ ਕੀ ਹੋ ਗਿਆ। ਹੁਣ ਆਪਾਂ ਨਟ ਪਾ ਤੇ ਹਨਾ। ਇਹ ਹੁੱਕਾਂ ਤੇ ਵਿਸ਼ਵਾਸ ਨਹੀਂ ਕਦੇ ਵੀ ਕਰਨਾ ਚਾਹੀਦਾ। ਜਿਹੜੀਆਂ ਹੁੱਕਾਂ ਨਾ ਆਹ, ਕੋਈ ਪਤਾ ਨਹੀਂ ਇਹ ਕੱਚੇ ਹੁੰਦੇ, ਜਿੱਥੇ ਝਟਕਾ ਜ਼ੋਰ ਦਾ ਲੱਗ ਗਿਆ ਤਾਂ ਲੱਗ ਟੁੱਟ ਜਾਣੇ ਜਦੇ। ਆਪਾਂ ਤਾਂ ਇਹਨਾਂ ਦਾ ਵਿਸ਼ਵਾਸ ਕਰਦੇ ਨਹੀਂ। ਬਾਕੀ ਉਹਦੇ ਵੀ ਪਾਤੇ ਦੂਏ ਦੇ ਵੀ ਪੁਲੀ। ਪਹਿਲਾਂ ਸਲਾਹ ਤੀ ਵੀ ਇਹਦੀ ਪਾ ਲਈਏ ਛੋਟੀ, ਫੇਰ ਮੈਂ ਕਿਤੇ ਹੋਰ ਨਾ ਰਸਤੇ 'ਚ ਨੁਕਸਾਨ ਕਰੇ ਯਾਰ, ਇਹਨੂੰ ਵੀ ਨਾ ਹੀ ਪਾਈਏ ਉਹ ਚੰਗਾ। ਬਾਕੀ ਦੇਖ ਲਾਂਗੇ ਜੇ ਤੋਰਾ ਨਹੀਂ, ਤੋਰਾ ਤਾਂ ਵੈਸੇ ਬਹੁਤ ਆ।
ਤੋਰਾ ਤਾਂ ਬਹੁਤ ਆ, ਉਹਨੇ ਊਈਂ ਨਹੀਂ ਇਹਨਾਂ ਨੂੰ ਨੇੜੇ ਲੱਗਣ ਦੇਣਾ। ਹੈਂ? ਉਹਨੇ ਊਈਂ ਨਹੀਂ ਨੇੜੇ ਲੱਗਣ ਦੇਣਾ ਇਹਨਾਂ ਨੂੰ।
ਨਹੀਂ, ਤੋਰਾ ਤਾਂ ਬਹੁਤ ਆ ਯਾਰ।
ਹਾਂ।
ਹੁਣ ਅਸੀਂ ਆਏ ਆ ਜਿੱਦਣ, ਤੋਰਾ ਦਾ ਦੂਈ ਜਿੰਨੀ 8 ਇੰਚੀ ਪਾ ਕੇ ਬਣਦਾ, ਓਨਾ ਇਹਦਾ ਇੰਨੀ ਕੁ ਆ।
ਨਹੀਂ, ਠੀਕ ਆ ਫਿਰ, ਉਹ ਵੀ ਮਜ਼ੇ ਨਾਲ ਉਹਦੇ ਹਿਸਾਬ ਨਾਲ ਹੌਲੀ ਹੌਲੀ ਤੁਰੀ ਜਾਣਗੀਆਂ।
ਹੈਂ?
ਉਹ ਵੀ ਉਵੇਂ ਤੁਰੀ ਜਾਣਗੀਆਂ ਹੌਲੀ ਹੌਲੀ ਨਾਲ।
ਉਹਨਾਂ ਦੀਆਂ ਪੁਲੀਆਂ 8-8 ਇੰਚੀ ਠੋਕਦੀਆਂ।
ਹਾਂ, ਹਾਂ, ਉਹੀ ਤਾਂ ਹੈ।
ਦੇਖ ਲੈ, ਕੋਹੜੀਆਂ ਨੇ ਰੀਲ ਵੀ ਨਹੀਂ ਸਾਫ਼ ਕਰੀ ਹੈ। ਦੇਖਣ ਵਾਲਾ ਅਗਲਾ ਕਹਿੰਦਾ ਬੰਦੇ ਜਮੇ ਹੀ ਦਲਿੱਦਰ ਹੋਏ, ਰੀਲ ਵੇਚਣ ਦੀ ਫਿਰਦੇ ਆ।
ਉਹੀ ਤਾਂ ਗੱਲ ਆ। ਚੀਜ਼ ਦੇਖਣ ਨੂੰ ਵਧੀਆ ਲੱਗਣੀ ਚਾਹੀਦੀ ਆ।
ਹੈਂ? ਇਹ ਉਹ ਥੋੜ੍ਹਾ ਕੰਮ ਹੱਥ।
ਉਹੀ ਤਾਂ ਗੱਲ ਆ।
ਇਹਦਾ ਸ਼ੌਂਕ ਆ ਵੀਰੇ ਇਹ।
ਬਸ, ਗੱਲ ਤਾਂ ਸਾਰੀ ਇਹੀ ਆ।
ਸ਼ੌਂਕ ਕੇ ਰੱਖੀਆਂ ਹੋਈਆਂ ਮੇਰੀਆਂ ਇਹ ਮਸ਼ੀਨਾਂ ਤਾਂ ਦੁਨੀਆ ਹੀ ਲਈ ਫਿਰਦੀ ਆ।
ਇਹ ਤਾਂ ਗੱਲ ਹੈ।
ਕੰਮ ਵੀ ਪੂਰਾ ਠੋਕ ਕੇ ਲਈਦਾ ਤੇਰੇ ਸਾਹਮਣੇ ਤੋੜ ਤੇ।
ਉਹੀ ਤਾਂ ਹੈ, ਕੰਮ ਤਾਂ ਹੁਣ ਲੈਣਾ ਹੀ ਪੈਣਾ।
ਕੰਮ ਦੀ ਵੀ ਕੋਈ ਕਮੀ।
ਉਹੀ ਤਾਂ ਹੈ।
ਜਦ ਕੰਮ ਦਾ ਟਾਈਮ ਆ ਤਾਂ ਕੰਮ ਵੀ ਇਹਨਾਂ ਨੇ ਪੂਰਾ ਠੋਕ ਕੇ ਲੈਣਾ ਹੈ। ਇਹਨੂੰ ਕਹਿ ਦਈਏ ਵੀ ਪੂਰਾ
ਮਸ਼ੀਨਰੀ ਹੁੰਦੀ ਹੈ, ਕੰਮ ਪੂਰਾ ਲੋਟ ਹੋ ਕੇ, ਬਸ ਕੇਅਰ ਕਰਨੀ ਰੱਖੋ ਉਹਦੀ ਵੀ।
ਹਾਂ, ਪੂਰਾ ਠਣਕਾ ਕੇ ਕੰਮ ਲੈਣਾ ਵੀਰੇ। ਹਾਂ, ਮੈਂ ਕਹਿੰਦਾ ਨਜ਼ਾਰੇ ਲਿਆ ਤੇ ਗੋਟੇ ਨੇ।
ਹੁਣ ਆਪਾਂ ਮਸ਼ੀਨਰੀ ਦਾ ਧਿਆਨ ਰੱਖਾਂਗੇ, ਮਸ਼ੀਨਰੀ ਆਪਣਾ ਰੱਖੂਗੀ।
ਹਾਂ, ਗੋਟੇ ਨੇ ਸਵਾਦ ਲਿਆ ਤਾ ਸੀ ਜਾਂਦੇ। ਹੈਂ? ਦਿਲ ਐਂ ਕਰਦਾ ਵੀ ਹੋਰ ਲੈ ਲਈਏ ਹੁਣ ਗਾਂ। ਹਾਂ। ਨਾ ਲੈਣੀ ਐ ਇੱਕ ਗਾਂ ਨੂੰ। ਐਤਕੀਂ ਬਾਬਾ ਸੁੱਖ ਰੱਖੇ, ਤਿੰਨ ਆਈਆਂ। ਗਾਂ ਵਾਲੇ ਸੀਜ਼ਨ ਚਾਰ ਆਉਣਗੀਆਂ।
ਹਾਂ।
ਮਹਾਰਾਜ ਕਿਰਪਾ ਰੱਖੇ। ਸਭ ਤੋਂ ਬੜੀ ਤੰਦਰੁਸਤੀ।
ਬਸ।
ਹੈਂ?
ਹਾਂ।
ਜੇ ਬਾਈ ਤੰਦਰੁਸਤੀ ਆ ਜੀ, ਠੀਕ ਆ ਕੰਮ ਕਰਨੇ ਵਾਲੇ।
ਵਾਹ, ਫੇਰ ਸਭ ਠੀਕ ਆ।
ਸਭ ਠੀਕ ਹੈ, ਠੀਕ।
ਫੇਰ ਤਾਂ ਕੰਮ ਵੀ ਮੂਹਰੇ ਮੂਹਰੇ ਭੱਜਦਾ।
ਹੈਂ?
ਬਾਈ ਬੰਦਾ ਆਪ ਠੀਕ ਆ, ਕੰਮ ਵੀ ਮੂਹਰੇ ਮੂਹਰੇ ਭੱਜਦਾ ਫਿਰ।
ਹਾਂ, ਇਹ ਕੰਮ ਤਾਂ ਬਾਬੇ ਦੀ, ਹਾਂ, ਵਿਸ਼ਵਕਰਮਾ ਦੀ ਕਿਰਪਾ ਹੋਵੇ, ਮੂਹਰੇ ਮੂਹਰੇ ਭੱਜਦਾ।
ਉਹੀ ਤਾਂ ਹੈ।
ਜਿੱਧਰ ਮਸ਼ੀਨਾਂ ਆਪਾਂ ਲੈ ਕੇ ਆਏ ਉਰੇ।
ਬਸ ਨੀਤ ਹੋਵੇ ਬੰਦੇ ਦੀ।
ਮੈਨੂੰ ਐਂ ਕਹਿੰਦੇ ਕਮੈਂਟ ਵੀ, ਫੋਨ ਵੀ ਮੈਨੂੰ ਬਹੁਤ ਆਉਂਦੇ ਬਾਈ ਕੋਟੇ ਕੀ ਆ ਨਾ, ਕੋਟੇ ਦਾ ਹੁਣ ਨੇੜੇ ਲੱਗ ਗਿਆ। ਹਾਂ। ਬਾਈ ਉਰੇ ਇਹ ਕਿਹੜਾ ਛੋਟਾ ਜਿਹਾ ਨਾ ਕੋਟਾ ਵੀ, ਹੁਣ ਅਸੀਂ ਕੋਟੇ ਤੇ ਘੱਟੋ ਘੱਟ ਵੀ 65-70 ਕਿਲੋਮੀਟਰ ਪਰੇ ਆ। ਹਾਂ। ਹੁਣ ਕੋਟੇ ਵਾਲਾ ਤਾਂ ਮੇਨ ਹਾਈਵੇ ਆ, ਉੱਥੇ ਮਸ਼ੀਨਾਂ ਖੜਦੀਆਂ, ਜ਼ਿਆਦੇ ਆਉਂਦੀਆਂ। ਠੀਕ ਆ, ਮਸ਼ੀਨ ਉਰੇ ਵੀ ਬਹੁਤ ਆਈ ਵੀ, ਪਰ ਜਦੋਂ ਹਰਿਆਣਾ ਚੱਲ ਗਿਆ, ਮਸ਼ੀਨਾਂ ਬਾਈ ਪਿੱਛੇ ਚੱਲ ਗਈਆਂ ਸਾਰੀਆਂ। ਤੁਸੀਂ ਹਿਸਾਬ ਲਾ ਲਓ, ਜਿੱਥੇ 20-20, 25-25 ਮਸ਼ੀਨਾਂ ਤੀਆਂ, ਉੱਥੇ ਵੀ ਮਸ਼ੀਨ ਨਹੀਂ ਮਿਲੀ ਕਿਸਾਨ ਜ਼ਿਮੀਂਦਾਰਾਂ ਨੂੰ ਬਣਾਉਣ ਨੂੰ। ਮੈਂ ਤੂੰ ਐਂ ਹਿਸਾਬ ਲਾ ਲਾ ਵੀ ਜਿਹੜੇ ਆਹ ਹਫ਼ਤਾ ਲੱਗਿਆ, ਮੈਂ ਕਹਿੰਦਾ ਵੀ ਇਹਨੇ ਰਿਕਾਰਡ ਤੋੜਤੇ।
ਉਹੀ ਤਾਂ ਮੈਂ ਹੁਣ ਆ ਕੇ ਦੇਖੇ ਪਰਸੋਂ, ਰਾਤ ਨੂੰ ਨਹੀਂ ਉਰੇ ਚਲਾਉਂਦੇ ਹੈਗੇ, ਉਦੋਂ ਹੀ ਆਪਣੀ ਮਸ਼ੀਨਾਂ ਰਾਤ ਨੂੰ ਹੀ ਚੱਲਦੀਆਂ ਨੇ।
ਪੂਰਾ ਖਿੱਚ ਕੇ ਲੱਗਿਆ, ਨਜ਼ਾਰਾ ਆ ਗਿਆ। ਬਾਕੀ ਮਾਲਕ ਹਨਾ, ਮਾਲਕ ਬੰਦਾ ਸੋਚ ਸੱਚੀ।
ਸੱਚੀ ਆ।
ਤੇ ਇਮਾਨਦਾਰੀ ਨਾਲ ਕਦੇ ਮਾਰ ਨਹੀਂ ਖਾਂਦਾ ਹੈਗਾ।
ਇਮਾਨਦਾਰੀ, ਨੀਤ ਸਾਫ਼ ਚਾਹੀਦੀ ਆ ਬੰਦੇ ਦੀ।
ਬਾਕੀ ਉਹ ਉਹਨਾਂ ਨੇ ਯਾਰ ਉਹਨਾਂ ਦਾ ਪਾ ਲਈ 8 ਇੰਚੀ। ਜਾਂ ਰੱਖ ਦੇ ਬਣੀ ਚਾਬੀ ਬੰਨੇ। ਬਾਕੀ ਕਟਰ ਆਪਣੇ ਹੋ ਗਏ ਤਿਆਰ, ਇਹਨਾਂ ਦੀ ਤਾਂ ਹੁਣ ਕਮੀ ਪੇਸ਼ੀ ਕੋਈ ਨਹੀਂ। ਹੁਣ ਤਾਂ ਬਸ ਪੁਲੀਆਂ ਪਾ ਰਹੇ ਆ ਬੰਦੇ। ਰਾਣੀ ਦੀ ਤਾਂ ਆਪਣੀ ਦੀ ਇਹਦੀ ਤਾਂ ਲੋੜ ਹੀ ਨਹੀਂ ਹੈਗੀ ਪਾਉਣ ਦੀ। ਬਾਕੀ ਜੇ ਦੇਖਦੇ ਆ ਜੀ ਉਹਦੇ ਹੋਈ ਤਾਂ ਲੋੜ ਤਾਂ ਪਾ ਲਾਂਗੇ। ਉਹ ਆ ਵੀ ਫੋਰਮੈਨ ਜੱਸੀ।
ਠੀਕ ਆ ਜੀ, ਵਧੀਆ।
ਪਾਤੀ 8 ਇੰਚੀ?
ਹਾਂ ਜੀ, ਹਾਂ।
ਕੱਢੂੰਗਾ ਅੱਗ, ਹਟਦਾ ਨਹੀਂ।
ਅੱਗ ਕੱਢਣੀ ਆ, ਚੱਲ ਗਿਆ ਕੰਮ।
ਹੈਂ?
ਫੋਨ ਆਉਂਦੇ ਨੇ।
ਉਹੀ ਤਾਂ ਗੱਲ ਆ, ਹੁਣ ਛੇਤੀ ਬਾ ਖਿੱਚੋ ਹੁਣ।
ਹੋਰ ਕਿਆ।
ਹੈਂ? ਹੋ ਗਿਆ ਬ੍ਰੇਕਾਂ ਵਾਲਾ ਸੂਤ?
ਬ੍ਰੇਕ ਵਾਲਾ ਹੋ ਗਿਆ ਜੀ, ਹੋ ਗਿਆ।
ਹੈਂ?
ਹੋ ਗਿਆ।
ਹੁਣ ਬੈਲਟ ਪਾ ਕੇ ਨਾ ਇੱਕ ਵਾਰ ਸਟਾਰਟ ਕਰਕੇ ਰੇਸ ਦੇ ਕੇ ਦੇਖ। ਬਿਲਕੁਲ। ਵੀ ਧੜਕਾ ਹੁਣ ਤਾਂ ਨਹੀਂ ਹੈਗਾ। ਹੈਂ? ਕਰ ਲਾ, ਕਰ ਲਾ, ਤਾਂ ਬੰਦਾ ਆਪਣੇ ਗਵਾਂਢੀ ਹੋ ਬਾਈ। ਕਿਹੜਾ ਨੰਗਲਾਂ ਪਿੰਡ ਆ ਬਾਈ ਤੇਰਾ? ਨੰਗਲਾਂ, ਇਹ ਤਾਂ ਬਾਈ ਸਾਡੇ ਲਾਗੇ ਦਾ ਹੀ ਆ। ਅੱਜੇ ਜਾਣ ਪਛਾਣ ਹੋਈ ਆ, ਹੋਏ ਸਾਨੂੰ ਦਿਨ ਇਕੱਠੇ ਨੂੰ ਕਈ ਹੋ ਗਏ, ਪਰ ਜਾਣ ਪਛਾਣ ਅੱਜ ਹੋਈ ਆ ਬਾਈ। ਇੱਧਰ ਵਿੱਚ ਬਹੁਤ ਆ ਉਹ, ਬਸ ਬਸ ਬਹੁਤ ਆ, ਫ੍ਰੀ ਵੀ ਨਾ ਹੋ ਜਾਵੇ। ਇੱਧਰ ਆਪਣਾ ਲੰਗਰੀ ਸਾਹਿਬ ਹੈਂ। ਇਹ ਆ ਬਾਈ ਅਸਲ ਕਮਾਈ ਕੰਬਾਈਨਾਂ ਵਾਲਿਆਂ ਦੀ। ਹੈਂ, ਦੇਖੋ ਨਾ ਤਾਂ ਕੋਈ ਧੁੱਪ, ਨਾ ਛਾਂ, ਨਾ ਹਨੇਰਾ, ਨਾ ਬੱਤੀ। ਇਹ ਮੁੰਡਾ ਵੀ ਆਪਣੇ ਲਾਗੇ ਦਾ ਹੀ ਆ। ਉਹ ਕਿੱਦਾਂ ਮਿੱਤਰਾ?
ਵਧੀਆ ਵੀਰੇ, ਵਧੀਆ।
ਇਹ ਹੈਗਾ ਮੰਡੇਰਾਂ ਦਾ। ਆਜ ਤੇਰੇ, ਆਜ ਤੇਰੇ ਕਰਦੇ ਗੋਲ। ਹੋਰ ਸੁਣਾ?
ਵਧੀਆ ਵੀਰੇ।
ਕਿਆ ਬਣਾਇਆ?
ਅੱਜ ਰੋਟੀ।
ਰੋਟੀ ਤਾਂ ਬਣਾਈ ਆ, ਨਾਲ ਵੀ ਕੋਈ ਬਣਾਇਆ ਹੋਊ?
ਨਿਊਟਰੀ।
ਹੈਂ?
ਨਿਊਟਰੀ।
ਉਹ ਕਿਆ?
ਸੋਇਆਬੀਨ।
ਸੋਇਆਬੀਨ ਦੀਆਂ ਬੜੀਆਂ। ਇਹ ਬਹੁਤ ਖਾਂਦੇ ਆ, ਪਰਸੋਂ ਚੌਥੇ ਵੀ ਉਹੀ ਬਣੀਆਂ ਇਹਦੀਆਂ।
ਨਹੀਂ। ਪਰਸੋਂ ਛੋਲੇ ਬਣੇ ਸੀ।
ਜਿੱਦਣ ਆਏ ਆ ਤੁਸੀਂ ਉਦਣ ਮੈਂ ਵੀ ਤਾਂ ਖਾਧੀ ਉਦਣ ਉਹੀ ਆਲੂ ਬੜੀਆਂ ਦੀਆਂ ਬਣੀਆਂ ਆਈਆਂ।
ਹਾਂ।
ਫੇਰ ਚੱਲੀ ਜਾਂਦਾ ਬਾਈ, ਹਨਾ? ਆਹ ਕਮਾਈ ਆ ਬਾਈ ਕੰਬਾਈਨਾਂ ਵਾਲਿਆਂ ਦੀ, ਇਹਨੂੰ ਕਹਿੰਦੇ ਆ ਅਸਲੀ ਕਮਾਈ, ਹੈ ਨਾ। ਦੇਖਣ ਵਾਲਾ ਅਗਲਾ ਕਹਿੰਦਾ ਵੀ ਨਜ਼ਾਰੇ ਲੈਂਦੇ ਆ, ਪਰ ਨਜ਼ਾਰੇ ਕਾਹਦੇ ਆ ਬਾਈ? 3-4 ਦਾ ਦਿਨ ਹੋ ਗਏ ਨਹਾਤਿਆਂ ਨੂੰ। ਕੱਲ੍ਹ ਦੀ ਕਲੱਚ ਹੈ ਜੱਸੀ ਓਏ।
ਸਹੀ ਗੱਲ ਆ ਜੀ, 4-4, 5-5 ਦਿਨ ਨਹਾਉਣਾ ਨਹੀਂ ਨਸੀਬ ਹੁੰਦਾ।
ਆਹ ਦੇਖ ਲਓ ਹਾਲ ਕਿਆ ਹੋਇਆ ਪਿਆ, ਆਹ ਕੱਪੜਿਆਂ ਦਾ ਹਾਲ ਦੇਖ ਲਓ।
ਕਹਿ ਦਿੰਦਾ ਅਗਲਾ ਮਸ਼ੀਨ ਵਾਲੇ ਕਮਾਈ ਕਰਦੇ ਨੇ।
ਹਾਂ।
ਉਹ ਮੈਂ ਕਹਿ ਦਿੰਦਾ, ਕਈ ਵਾਰ ਤਾਂ ਰੋਟੀ ਵੀ ਨਹੀਂ ਨਸੀਬ ਹੁੰਦੀ, ਸਿਰਹਾਣੇ ਪਈ ਹੁੰਦੀ ਆ।
ਸਹੀ ਗੱਲ ਆ ਬਾਈ, ਅੱਜ ਖਾਧੀ ਹੋਣੀ ਦੇਖ ਲਾ। ਅੱਜ ਆ ਤੇਰਾ ਕੰਮ ਜਿਹਾ ਕਰਾਉਣ ਚੱਲ ਗਏ ਮੋਮਬੱਤੀ ਕੋ ਹਾਊਸਿੰਗ ਦਾ। ਬਿਲਕੁਲ। ਮੈਂ ਕਹਿੰਦਾ ਮੈਨੂੰ ਪਤਾ ਭੁੱਖ ਨੀ ਲੱਗੀ, ਬਾਪੂ ਨੇ ਪਤਾ ਨਹੀਂ ਖਾਧੀ ਆ, ਪਤਾ ਨਹੀਂ।
ਹੁਣ ਕਰਿਆ ਨਾਸ਼ਤਾ, ਕਚੋਰੀਆਂ ਜਿਹੀਆਂ ਲਿਆ ਕੇ, ਟਾਈਮ ਹੀ ਨਹੀਂ ਲੱਗਿਆ।
ਹੋਰ?
ਉਲਝੇ ਫਿਰਦੇ ਆ।
ਹਾਂ ਬਾਈ, ਸਪੈਸ਼ਲ ਚੱਕ, ਸਪੈਸ਼ਲ ਰਹਿ ਗਿਆ ਉਰੇ ਦੇ। ਬਾਕੀ ਐਵੇਂ ਹੁਣ ਜਾਣ ਦੀਆਂ ਖੁਸ਼ੀਆਂ ਨਾ, ਵਿਆਹ ਜਿੰਨਾ ਚਾਅ ਹੁੰਦਾ ਜਾਂ ਪਿੰਡ ਨੂੰ ਜਾਣਾ। ਹੁਣ ਰੋਟੀ ਕਿੱਥੇ ਚੰਗੀ ਲੱਗਦੀ ਹੈ ਜੱਸੀ, ਹੈਂ? ਪਾ ਲਓ ਟਰਾਲੇ, ਨਟ ਰੋਡ ਪਾ ਲਓ। ਇਹ 'ਚ ਵੀ 8 ਇੰਚੀ ਪਾ ਲਈ, ਉਹ 'ਚ ਵੀ ਹੁਣ ਦੇਖਦੇ ਆ 8, ਇੱਕ ਆਪਣੇ ਕੋਲ 10 ਵੀ ਹੈ, ਇੱਕ 8 ਆ। ਹੁਣ ਦੇਖਦੇ ਆ, ਡਿਸੀਜਨ ਲੈਂਦੇ ਆ ਵੀ ਕਿਹੜੀ ਪਾਈਏ, ਨਾਲੇ ਮਿਲਾਉਂਦੇ ਆ ਤੁਹਾਨੂੰ ਅੰਕਲ ਗੈਲ ਅੱਜ। ਹਾਂ ਮਨੀ, ਰੈਡੀ ਆ? ਹਾਂਜੀ ਹਾਂ। ਹੈਂ? ਕਰੋ ਕਰੋ ਤਿਆਰ ਬਾਈ, ਆਪਾਂ ਕੱਢਣੀ ਆ ਮਸ਼ੀਨਾਂ ਹੁਣ।
ਬਸ ਤਿਆਰੀ ਆ।
ਹਾਂ, ਲਾਈਟਾਂ ਬਲ ਪਈਆਂ?
ਹਾਂਜੀ ਹਾਂ, ਸਾਰੀਆਂ।
ਬਾਲ ਦੇ ਮਾੜੀ, ਇੰਡੀਕੇਟਰ ਲਾ ਕੇ ਆ ਦੇਖਾਂ, ਚੈੱਕ ਕਰਾਂ। ਲਾਈਟਾਂ ਬਾਈ ਜ਼ਰੂਰੀ ਆ, ਮਗਰ ਪਿੱਛੇ ਪਤਾ ਨਹੀਂ ਲੱਗਦਾ ਹੈਗਾ, ਨਹੀਂ ਹਨੇਰੇ 'ਚ ਰਾਤ ਨੂੰ ਨਾ ਇਹ ਕਈ ਮਸ਼ੀਨਾਂ ਦਾ ਚਾਂਸ ਹੋਏ ਆ ਇਹ। ਇੰਡੀਕੇਟਰ ਲਾ ਦੇ। ਹਾਂ, ਗੁੱਡ। ਠੀਕ ਆ, ਬੰਦ ਕਰ ਦੇ। ਆਓ ਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਿੱਦਾਂ ਲੱਗਿਆ ਜੀ ਰਾਜਸਥਾਨ?
ਵਧੀਆ ਜੀ।
ਕਿਵੇਂ ਲੱਗਿਆ ਕੰਬਾਈਨਾਂ ਵਾਲਿਆਂ ਦਾ ਰਹਿਣਾ ਸਹਿਣਾ?
ਦੇਖੋ ਜੀ, ਮਜਬੂਰੀ ਕਰਾਉਂਦੀ ਸਾਰਾ ਕੁਛ।
ਹੈ ਜੀ।
ਮਜਬੂਰੀ ਕਰਾਉਂਦੀ ਆ ਤੇ ਮਿਹਨਤ ਵੀ ਏਦਾਂ ਹੀ ਹੁੰਦੀ ਆ।
ਹਾਂ, ਸਹੀ ਗੱਲ
ਆ। ਠੀਕ ਆ, ਜੇ ਮਿਹਨਤ ਕਰਨੀ ਆ ਤੇ ਫਿਰ ਥੋੜ੍ਹਾ ਜਿਹਾ ਉਹ।
ਹੋਰ ਸੁਣਾਓ, ਸਫ਼ਰ 'ਚ ਔਖੇ ਤਾਂ ਨਹੀਂ ਰਹੇ?
ਨਹੀਂ, ਵਧੀਆ ਰਹੇ।
ਬੜੇ ਧੰਨ ਦੇਖੇ ਬੱਸ 'ਚ ਆ ਕੇ ਪਿੰਡ ਤੇ। ਕਿੱਥੇ ਦੇ ਬੈਠੇ ਤੇ?
ਅਸੀਂ ਲੁਧਿਆਣੇ ਤੋਂ।
ਲੁਧਿਆਣੇ ਸਿੱਧੀ ਬੱਸ ਆਉਂਦੀ ਉਰੇ ਜੈਪੁਰ?
ਜੈਪੁਰ ਤੇ ਜੈਪੁਰ ਤੋਂ ਫਿਰ ਕੋਟਾ।
ਸਿੱਧੀ ਬੱਸ ਆਉਂਦੀ ਉਰੇ, ਹੈਂ?
ਸਿੱਧੀ, ਜਿਹੜੀ ਮਰਜ਼ੀ ਆ, ਜਿੱਦਾਂ ਟੂਰਿਸਟ ਬੱਸਾਂ ਨਹੀਂ ਹੁੰਦੀਆਂ, ਸਲੀਪਰ ਆ ਲੈਣੀ ਆ ਜਾਂ ਦੂਸਰੀ।
ਅੱਛਾ, ਉਹ ਵਧੀਆ ਪੈਣੇ ਵਾਲੇ ਹੁੰਦੇ ਆ ਸੀਟ।
ਹਾਂ।
ਠੀਕ ਆ, ਠੀਕ ਆ। ਹੋਰ ਦਿੱਕਤ ਤਾਂ ਨਹੀਂ ਆਈ ਕੋਈ?
ਨਹੀਂ, ਨਹੀਂ, ਕੋਈ ਵਧੀਆ ਨਹੀਂ, ਏਰੀਆ ਬਹੁਤ ਵਧੀਆ ਇਹ ਸਾਈਡ, ਜੈਪੁਰ ਬਹੁਤ ਸੋਹਣਾ ਸ਼ਹਿਰ, ਕੋਟਾ ਬਹੁਤ ਸੋਹਣਾ
ਬਹੁਤ ਸ਼ਹਿਰ। ਜੈਪੁਰ ਤਾਂ ਅੰਕਲ ਘੁੰਮਣੇ ਵਾਲਾ ਅੰਦਰ ਬਹੁਤ ਵਧੀਆ ਕਹਿ ਦਈਏ ਆਪਾਂ ਉਹਨੂੰ, ਤਾਂ ਹੋ ਕੇ ਆਇਆ ਉਹਨੂੰ ਹਵਾ ਮਹਿਲ, ਜਲ ਮਹਿਲ, ਬਹੁਤ ਪੁਰਾਣੇ ਪੁਰਾਣੇ ਰਿਕਾਰਡ ਸਾਂਭੀ ਬੈਠੇ ਆ।
ਬਹੁਤ ਸੋਹਣੀਆਂ ਬਣੀਆਂ ਹੋਈਆਂ, ਸਫਾਈ ਆ।
ਹਾਂ ਜੀ, ਹਾਂ।
ਤੇ ਕੋਈ ਨਹੀਂ ਏਦਾਂ ਆਪਣੇ ਹਜੇ ਚਲੋ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਹੋਰ ਮਾਹੌਲ ਆ।
ਹਾਂ, ਪੰਜਾਬ।
ਵਧੀਆ ਲੱਗਿਆ ਇੱਥੋਂ ਮਾਹੌਲ ਵਧੀਆ।
ਇੱਕ ਹੋਰ ਦੇਖੋ, ਇੱਧਰ ਨਸ਼ਾ ਪੱਤਾ ਬਹੁਤ ਘੱਟ ਆ। ਆਹ ਪੁੜੀਆਂ ਜਿਹੀਆਂ ਖਾਂਦੇ ਆ, ਪਾਨ ਜੀ, ਹੋਰ ਕੋਈ ਨਸ਼ੇ ਪੱਤੇ ਚਿੱਟੇ ਚੁੱਟੇ ਦਾ ਇਹਨੂੰ ਪਤਾ ਹੀ ਨਹੀਂ।
ਯਾਰ, ਹੋਰ ਤੇ ਛੱਡ ਤੂੰ, ਠੇਕਿਆਂ ਤੋਂ ਪਤਾ ਲੱਗ ਜਾਂਦਾ ਕਿੰਨਾ ਕੁ ਲੋਕ ਨਸ਼ਾ ਪੀਂਦੇ।
ਆ ਦੇਖ ਲਓ, ਭੋਰਾ ਰਸ਼ ਨਹੀਂ।
ਸ਼ਹਿਰ ਦੇ ਵਿੱਚ ਇੱਕ ਠੇਕਾ ਹੋਊਗਾ ਸਭ ਕੋਈ ਸ਼ਹਿਰ ਦੇ ਵਿੱਚ।
ਹਾਂਜੀ, ਰਾਤ ਕਿੰਨਾ ਕੁ ਰਸ਼ ਹੁੰਦਾ?
ਹਾਂ, ਹੈ ਨਹੀਂ ਕੁਛ।
ਜਮੇ ਖਾਲੀ ਆ।
ਹਾਂਜੀ।
ਹੋਰ ਸੁਣਾ।
ਏਰੀਆ ਵੀ ਵਧੀਆ ਵਾ ਇੱਧਰ, ਉਹ ਜਿਸ ਤਰ੍ਹਾਂ ਸੁਣਦੇ ਸੀਗੇ ਵੀ ਇਹ ਰਾਜਸਥਾਨ ਆ, ਰੇਤਾ ਹੀ ਹੁੰਦੀ ਆ।
ਅੰਕਲ ਕਹਿੰਦਾ ਵੀ ਰਾਜਸਥਾਨ 'ਚ ਵੀ ਤਾਂ ਰੇਤਾ ਹੀ ਹੈ, ਵੀ ਕਣਕ ਕਿੱਥੇ ਵੱਢਦੇ ਹੋਣਗੇ।
ਤੇ ਆਹ ਜਿਹੜੀ ਸਾਈਡ ਆ ਨਾ, ਇਹ ਤਾਂ ਬਹੁਤ ਫਸਲ।
ਨਹੀਂ, ਉਰੇ ਇਹ ਤਾਂ ਆਪਣਾ ਜੀ ਕੋਟੇ ਦਾ ਮਿੰਨੀ ਪੰਜਾਬ ਮੰਨਿਆ ਜਾਂਦਾ ਆਪਣਾ।
ਇਹ ਤਾਂ ਜੇ ਕਿਤੇ ਪਾਣੀ ਦਾ ਨਾ ਇੰਤਜ਼ਾਮ ਹੋਵੇ ਤੇ ਫਸਲ ਬਹੁਤ ਹੋਵੇ।
ਇਹ ਆਪਾਂ ਤੁਹਾਨੂੰ ਉਹ ਆਪਾਂ ਜਾਣਾ ਨਾ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਣਾ।
ਠੀਕ ਹੈ।
ਕੋਟੇ।
ਦੇਖਿਆ ਅਸੀਂ ਉਦਣ ਆਉਂਦਿਆਂ
ਹਾਂ, ਬੱਸ ਦੇ ਵਿੱਚ। ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਵਾਂਗੇ ਔਰ ਉੱਥੇ ਦੇਖਿਓ ਤੁਸੀਂ, ਸਾਰਾ ਉਹ ਲਾਈਨ ਹੈ ਸਾਰੀ ਪੰਜਾਬੀਆਂ ਦੀ ਆ, ਪੂਰੇ ਪੰਜਾਬੀਆਂ ਦੇ 100-100।
ਸਾਹਮਣੇ ਅਸੀਂ ਦੇਖਿਆ ਕਿੰਨਾ ਏਰੀਆ, ਪੱਧਰਾ ਏਰੀਆ, ਕਣਕ ਸਾਰੀ ਕਟਾਈ ਹੋਈ ਹੋਈ ਸੀਗੀ ਉਹਦੀ।
ਆਹ ਦੇਖ ਲਓ, ਕਿੰਨਾ ਵਧੀਆ ਏਰੀਆ ਹੈ।
ਨਹੀਂ, ਬਹੁਤ ਵਧੀਆ। ਜਿਹੜਾ ਰੇਤਾ ਵਾਲਾ ਜਿਹਨੂੰ ਮਾਰੂਥਲ ਕਹਿੰਦੇ, ਉਹ ਦੂਸਰੀ ਸਾਈਡ।
ਉਹ ਬੀਕਾਨੇਰ ਕਨੀ ਹੈ ਜੀ।
ਜਿਹਨੂੰ ਲਹਿੰਦਾ ਇਹ ਰਾਜਸਥਾਨ ਕਹਿ ਲੈਂਦੇ, ਉਹ ਉਧਰ ਹੋਊਗਾ।
ਹਾਂ, ਉਹ ਬੀਕਾਨੇਰ ਵਾਲੀ ਸਾਈਡ ਆ, ਰੇਤਾ ਹੈਗਾ ਜ਼ਰੂਰ ਆ ਜੀ। ਮੈਂ ਹੁਣ ਜਿਵੇਂ ਆਪਾਂ ਖੜੇ ਆ, ਆਪਾਂ ਨੂੰ ਪਤਾ ਨਹੀਂ ਲੱਗਣਾ ਵੀ ਰੇਤਾ ਉੱਡਦਾ। ਮੂੰਹ ਸਿਰ ਆਪਣਾ ਐਨ ਰੇਤਾ ਵਰਗਾ ਹੋ ਜਾਣਾ, ਹੱਥ ਫੇਰਨਾ ਤਾਂ ਰੇਤਾ ਹੀ ਆਉਣਾ।
ਨਹੀਂ, ਇੱਧਰਲੇ ਲੋਕ ਤਾਂ ਵਧੀਆ, ਉਦਾਂ ਬੋਲ ਚਾਲ ਵੀ ਵਧੀਆ ਵਾ।
ਆ ਵਧੀਆ, ਹਾਂ, ਇੱਜ਼ਤ ਕਰਦੇ ਆ ਵਿਚਾਰੇ। ਹੁਣ ਆਪਣਾ ਏਜੰਟ ਦੇਖ ਲਓ ਆ ਕਿਵੇਂ ਹੈ ਨਾ, ਪਾਪਾ ਨੂੰ ਐਨ ਪੂਰਾ ਉਹਦੇ ਘਰ ਰੱਖਦਾ।
ਨਹੀਂ, ਨਹੀਂ, ਬਹੁਤ ਵਧੀਆ ਲੋਕ ਆ, ਸਹੀ।
ਹਾਂ ਜੀ, ਚੱਲੀਏ ਜੀ ਫਿਰ।
ਹਾਂਜੀ, ਚੱਲੀਏ ਹੁਣ।
ਹੁਣ ਤਾਂ ਮਸ਼ੀਨ ਤੇ ਹੀ ਜਾਣਾ ਹੈ। ਅੰਕਲ ਕਹਿੰਦਾ ਬੱਸ ਚੜ੍ਹਨਾ, ਬੱਸ ਨਹੀਂ ਚੜ੍ਹਾਉਂਦਾ, ਮੈਂ ਵੀ ਮਸ਼ੀਨ ਤੇ ਲੈ ਕੇ ਜਾਊਂ।
ਚਲੋ ਦੇਖਦੇ ਆ ਕਿਵੇਂ।
ਨਹੀਂ, ਨਹੀਂ, ਮਸ਼ੀਨ ਤੇ ਤਾਂ ਨਜ਼ਾਰਾ, ਰੋਡ ਤੇ ਤਾਂ। ਅੱਛਾ। ਰੌਣਕਾਂ ਲੱਗੀਆਂ ਰਹਿਣੀਆਂ, ਕਿੰਨੇ ਬੰਦੇ ਆ।
ਅਸੀਂ ਵੈਸੇ ਸਾਡਾ ਇਰਾਦਾ ਤਾਂ ਹੈਗਾ ਸੀ ਗੱਡੀ ਤੇ ਆਉਣ ਦਾ, ਤੇ ਆਊਟ ਏਰੀਆ ਹੁੰਦਾ ਕਰਕੇ ਅਸੀਂ ਕਿਹਾ ਪਤਾ ਨਹੀਂ।
ਨਹੀਂ, ਕੁਛ ਨਹੀਂ ਹੈਗਾ ਹੁਣ ਤਾਂ।
ਹੁਣ ਦੇਖ ਲਿਆ, ਵਧੀਆ ਸਮਾਂ। ਇਹ ਜਿਸ ਤਰ੍ਹਾਂ ਹੁਣ ਸਾਨੂੰ ਕਿੰਨੇ ਲੱਗ ਗਏ, 15-16 ਘੰਟੇ ਬੱਸ ਤੇ ਲੱਗ ਗਏ, ਤੇ ਗੱਡੀ ਤੇ ਹੁੰਦੇ ਤਾਂ 8-9 ਘੰਟਿਆਂ 'ਚ।
ਹਾਂ, 10 ਘੰਟੇ ਲਾ ਲਓ ਜੀ, ਆਰਾਮ ਗੈਲ ਵੀ ਆਵੇ ਵੀ 10-12 ਘੰਟੇ 'ਚ ਬੰਦਾ ਆਰਾਮ ਗੈਲ ਆਉਂਦਾ ਉਰੇ।
ਜਿਸ ਹਿਸਾਬ ਨਾਲ ਰੋਡ ਆ ਤੇ ਵੱਡੀ ਗੱਡੀ ਹੋਵੇ ਤੇ ਮੈਂ ਕਿਹਾ 10 ਘੰਟੇ ਦੇ ਵਿੱਚ।
150 ਤੋਂ ਥੱਲੇ ਅੰਕਲ ਗੱਡੀ ਲੈਂਦੀ ਓ ਨਹੀਂ ਉਰੇ।
ਸੜਕਾਂ ਬਹੁਤ ਸੜਕਾਂ, ਟ੍ਰੈਫਿਕ ਹੈ ਨਹੀਂ।
ਬੜੇ ਹਾਈਵੇ, ਫੋਰ ਲੇਨ। ਹਾਂ ਜੀ ਹਾਂ, ਵਧੀਆ ਲੱਗਿਆ ਜਾਣੀ ਰਾਜਸਥਾਨ।
ਨਹੀਂ, ਨਹੀਂ, ਬਹੁਤ ਵਧੀਆ ਯਾਰ, ਸਹੀ ਆ।
ਸਹੀ ਹੈ।
ਸਰ੍ਹੋਂ ਬਹੁਤ ਜ਼ਿਆਦਾ ਦੇਖੀ।
ਮੈਂ ਤਾਂ ਤੁਹਾਨੂੰ ਗੁਜਰਾਤ 'ਚ ਕਿਹਾ ਤਾ ਵੀ ਗੇੜਾ ਮਾਰੋ।
ਤੇ ਜੇ ਇਹ ਜਿਸ ਤਰ੍ਹਾਂ ਹਰੀ ਹੁੰਦੀ ਫਸਲ, ਕਣਕ ਲਾ ਲਓ ਜਾਂ ਸਰ੍ਹੋਂ ਲਾ ਲਓ, ਹਾਂਜੀ। ਤੇ ਜੇ ਕਿਤੇ ਸਰ੍ਹੋਂ ਦੇ ਟਾਈਮ ਕੋਈ ਆਵੇ ਤੇ ਇਹ ਤੇ ਲੱਗੂਗਾ ਜਿੱਦਾਂ ਕੋਈ ਮਤਲਬ ਪੀਲੇ ਰੰਗ ਦੀ ਚਾਦਰ ਹੀ ਵਿਛਾਈ ਹੋਊਗੀ।
ਸਹੀ ਗੱਲ ਆ, ਜਿਹੜੇ ਹਿਸਾਬ ਨਾਲ ਖੁੱਲ੍ਹੇ ਏਰੀਏ ਸਰ੍ਹੋਂ ਹੋਵੇ।
ਸਰ੍ਹੋਂ ਬਹੁਤ ਜ਼ਿਆਦਾ।
ਹਾਂ ਜੀ ਹਾਂ।
ਤੇ ਉਹ ਆਪਣੇ ਰਾਜਸਥਾਨ ਵਾਲੇ ਨਹੀਂ ਆਉਂਦੇ ਹੁੰਦੇ ਤੇ ਉਹ ਕਹਿੰਦੇ ਹੁੰਦੇ ਸੀ ਸਰ੍ਹੋਂ ਵੱਢਣ ਜਾਣਾ, ਤਾਂ ਆਪਾਂ ਸੋਚਦੇ ਸੀ ਵੀ ਰਾਜਸਥਾਨ 'ਚ ਸਰ੍ਹੋਂ ਕਿੱਥੇ ਵੱਢਣ ਜਾਂਦੇ ਹੋਣਗੇ।
ਆਹ ਦੇਖ ਲਓ।
ਪਰ ਨਹੀਂ, ਬਹੁਤ
ਪਹਿਲੀ ਵਾਰ ਦੇਖਿਆ ਅੰਕਲ ਰਾਜਸਥਾਨ, ਪਹਿਲੀ ਵਾਰ ਆਏ ਹੋ?
ਪਹਿਲੀ ਵਾਰੀ ਆਏ।
ਪਹਿਲਾਂ ਕਦੇ ਨਹੀਂ ਆਏ?
ਨਹੀਂ, ਪਹਿਲਾਂ ਨਹੀਂ ਆਏ। ਹਰਿਆਣੇ ਤੱਕ ਆਏ ਸੀਗੇ।
ਹਰਿਆਣੇ ਤੇ ਚਲੋ ਆਪਣੀ ਰਿਸ਼ਤੇਦਾਰੀ ਉਹ ਆ।
ਤੇ ਚਲੋ ਨੈਕਸਟ ਟਾਈਮ ਫਿਰ ਗੁਜਰਾਤ ਵੀ ਦੇਖ ਆਵਾਂਗੇ।
ਨਹੀਂ, ਮੈਂ ਤੁਹਾਨੂੰ ਬਹੁਤ, ਤੁਹਾਨੂੰ ਕਿੰਨਾ ਦਾ ਮੈਂ ਕਿਹਾ ਵੀ ਤੁਸੀਂ ਆਓ ਹਨਾ, ਗੁਜਰਾਤ ਘੁੰਮੋ, ਵੀ ਤਾਂ ਹੀ ਪਤਾ ਲੱਗਦਾ ਅੰਕਲ।
ਪਤਾ ਹੀ ਕੰਮ ਕਾਜ ਹੁਣ ਇੱਥੇ।
ਨਾਲੇ ਹੁਣ ਆਏ ਆ ਵੀ ਸਾਰਾ ਬੰਦਿਆਂ ਨੂੰ ਵੀ ਐਂ ਰਹਿੰਦਾ ਵੀ ਹਨਾ ਵੀ ਆਏਗਾ ਅੰਕਲ ਨਾਲ ਆ। ਹੁਣ ਤੁਸੀਂ ਕੱਲ੍ਹ ਦੇ ਪਰਸੋਂ ਦੇ ਲਾਏ ਹੋ, ਮੈਂ ਕਹਿੰਦਾ ਮੈਨੂੰ ਇੱਕ ਪੈਸੇ ਦੀ ਟੈਨਸ਼ਨ ਨਹੀਂ ਰਹੀ।
ਨਹੀਂ, ਉਹ ਤਾਂ ਗੱਲ ਹੈ ਆ, ਪਰ ਹੁਣ ਤੈਨੂੰ ਪਤਾ ਹੀ ਆਪਣੇ ਕੰਮ ਕਾਜ।
ਹਾਂ, ਉਹ ਵੀ ਦੇਖਣੇ ਸਾਰੇ ਹੀ, ਹਾਂ ਜੀ।
ਨੇੜੇ ਹੋਵੇ ਤਾਂ ਬੰਦਾ ਚੱਕਰ ਲਾ ਜਾਂਦਾ।
ਹਾਂਜੀ, ਹਾਂ।
ਆਲੂ ਸੀ, ਆਲੂਆਂ ਦਾ ਕੰਮ ਲੇਟ ਸੀਗਾ, ਲੇਟ ਟੂ ਲੇਟ ਹੀ ਹੁੰਦਾ ਗਿਆ ਉਹ, ਤੇ ਫਿਰ ਨਹੀਂ ਆ ਹੋਇਆ।
ਉਹ ਵੀਡੀਓ 'ਚ ਆਪਣੇ ਬੰਦੇ ਕਮੈਂਟ ਕਰਦੇ ਹੁੰਦੇ ਕਈ, ਆਖੇ ਨਿੰਦਰ ਤਾਂ ਨਜ਼ਾਰੇ ਲੈਂਦਾ, ਮਾਲਕ ਨੂੰ ਲੁੱਟਦਾ।
ਨਜ਼ਾਰੇ ਤੇ ਨਹੀਂ, ਕਿਸੇ ਵੀਰ ਨੇ ਕਮੈਂਟ ਕੀਤਾ ਤੇ ਉਹ ਟਾਈਮ ਕੱਢ ਕੇ ਆ ਲਵੇ ਵੀ ਨਿੰਦਰ ਕਿੰਨੇ ਕੁ ਨਜ਼ਾਰੇ ਲੈਂਦਾ।
ਨਹੀਂ, ਮਾਲਕ ਨੂੰ ਲੁੱਟਦਾ। ਨਹੀਂ, ਆਪਾਂ ਹੁਣ ਤੁਹਾਡੇ ਸਾਹਮਣੇ ਇੱਕ ਏਜੰਟ ਕਾ ਕਾਪੀ ਮਿਲਾਈ, ਕੋਈ ਹੈ ਕਿਤੇ ਇੱਕ ਪੈਸੇ ਦਾ ਵੀ?
ਨਾਲੇ ਨਿੰਦਰ, ਜ਼ਿਆਦਾ ਆਪਾਂ ਡੇਲੀ ਦੀ ਅਪਡੇਟ ਲੈ ਲਈਦੀ, ਅੱਜ ਕੀ ਖਰਚਾ, ਅੱਜ ਕੀ, ਅੱਜ ਵੱਢਿਆ, ਕੀ ਮਸ਼ੀਨ ਨੇ ਕੀਤਾ, ਤੇ ਫਿਰ ਉਹਦੇ ਵਿੱਚ ਤਾਂ ਹੈ ਹੀ ਨਹੀਂ।
ਸੋਚਣੀ ਅੰਕਲ, ਆਪਣੀ ਆਪਣੀ ਸੋਚਣੀ ਆ ਭਾਈ। ਕਈ ਲੋਕਾਂ ਦਾ ਇਹੀ ਉਹ ਨਾ, ਬੰਦਿਆਂ ਦੇ ਆਪਣੇ ਦੇ ਉਹੀ ਹੋਇਆ ਵੀ ਪਤਾ ਨਹੀਂ ਯਾਰ ਮਸ਼ੀਨਾਂ ਦੇ ਕੇ ਕਾਹਤੇ ਤੋਰੀ ਜਾਂਦੇ ਇਹਨੂੰ, ਹੈਂ?
ਨਹੀਂ, ਨਹੀਂ, ਉਹ ਤਾਂ ਚਲੋ ਘਟੀਆ ਸੋਚ ਦੀ ਇੱਕ ਆਪਾਂ ਮਿਸਾਲ ਦੇ ਸਕਦੇ ਹਾਂ। ਨਹੀਂ, ਏਦਾਂ ਨਹੀਂ। ਅੱਜ ਕੱਲ੍ਹ ਦੁਨੀਆ 'ਚ ਵਿਸ਼ਵਾਸ
ਹੈਗੀ, ਵਿਸ਼ਵਾਸ ਹੈ ਨਹੀਂ, ਇਹ ਗੱਲ ਇਹ ਤਾਂ ਹੈ ਜੀ। ਪਰ ਆਪਾਂ ਘਰ ਦਾ, ਆਪਣਾ ਘਰ ਮਾਂ ਆਪਣੀਆਂ ਮਸ਼ੀਨਾਂ ਸਮਝ ਕੇ ਕੰਮ ਕਰਦਾ।
ਫੇਰ ਹੀ ਹੁੰਦਾ ਨਾ ਵਿਸ਼ਵਾਸ, ਬੰਦਾ ਕੋਈ ਤੋੜਦਾ ਉਹਦਾ ਤੇ ਜਾਂ ਪਤਾ ਲੱਗ ਜਾਂਦਾ। ਹੁਣ ਤੈਨੂੰ ਇੰਨਾ ਟਾਈਮ ਆਉਂਦੇ ਨੂੰ ਹੋ ਗਿਆ ਆਪਣੇ ਨਾਲ।
ਹਾਂਜੀ, ਹਾਂਜੀ।
ਤੇ ਵਿਸ਼ਵਾਸ ਨਾਲ ਹੀ ਚੀਜ਼।
ਨਾ, ਨਾ, ਤੁਹਾਡੇ ਸਾਹਮਣੇ ਹੀ ਆ ਜੀ, ਆਪਾਂ ਮੰਗ ਕੇ ਚੀਜ਼ ਲਈ ਦੀ ਆ, ਜਿਹੜੀ ਲਈ ਦੀ ਆ, ਕਹਿ ਕੇ ਲਈ ਦੀ ਆ, ਅੰਕਲ ਆਹ ਚੀਜ਼ ਲੈਣੀ ਆ।
ਨਹੀਂ, ਚਲੋ ਤੁਸੀਂ ਹੁਣ ਕੰਮ ਕਰਦੇ ਆ, ਤੁਸੀਂ ਇੱਥੋਂ ਹੀ ਲੈਣੀ ਚੀਜ਼, ਹਰ ਇੱਕ ਚੀਜ਼ ਦੀ ਡਿਮਾਂਡ ਇੱਥੇ ਹੀ ਕਰਨੀ ਆ ਨਾ।
ਹੁਣ ਆਹ ਏਸੀ ਵਾਲੀ ਮਸ਼ੀਨ ਆ, ਕਹਿ ਕੇ ਲਈ ਨਹੀਂ ਵੀ ਅੰਕਲ ਏਸੀ ਵਾਲੀ ਲੈਣੀ ਆ, ਲੈਣੀ ਤਾਂ ਏਸੀ ਵਾਲੀ ਲੈਣੀ ਆ, ਲੈ ਲਈ।
ਚਲੋ ਇਹਦੇ ਵਿੱਚ ਜਿਸ ਤਰ੍ਹਾਂ ਕੋਈ ਵੀ ਡਰਾਈਵਰ ਚਲਾਊਗਾ, ਉਹਦੇ ਬਾਅਦ ਹੁਣ ਗਰਮੀ ਆ, ਮੈਂ
ਕੱਲ੍ਹ ਤੁਸੀਂ ਸਾਰੀ ਦਿਹਾੜੀ ਨਾਲ ਬੈਠੇ ਰਹੇ।
ਕੱਲ੍ਹ ਬਾਹਰ ਤੇ ਨਿਕਲ ਹੀ ਨਹੀਂ ਸੀ ਹੁੰਦਾ, ਜਿਹੜੀ ਹਵਾ ਵੀ ਚੱਲਦੀ ਸੀ ਉਹ ਥੋੜ੍ਹੀ ਗਰਮ ਚੱਲਦੀ ਸੀਗੀ।
ਹਾਂਜੀ, ਹਾਂ।
ਏਸੀ 'ਚ ਬੈਠੇ ਰਹੇ। ਅੱਜ ਹੁਣ ਅੰਦਰੋਂ ਹੀ ਨਹੀਂ ਨਿਕਲ ਹੁੰਦਾ ਸੀ, ਬਾਹਰ ਆਉਂਦੇ ਸੀ ਤਾਂ ਫਿਰ ਲੱਗਦੀ ਸੀ।
ਸਹੀ ਗੱਲ ਹੈ ਜੀ।
ਪੱਖੇ ਅੱਗੇ ਇਹਦੇ ਹੋ ਜਾਂਦਾ। ਹੁਣ ਚਲੋ ਜੇ ਡਰਾਈਵਰ ਆ ਇੰਨੇ ਨਾਲ ਵਧੀਆ, ਹੁਣ ਮੱਕੀ ਵੀ ਅੱਗੇ ਆਪਾਂ ਪੰਜਾਬ 'ਚ ਵੱਢਣੀ ਆ।
ਮੱਕੀ, ਸਹੀ ਗੱਲ ਹੈ ਜੀ, ਮੱਕੀ 'ਚ ਤਾਂ ਨਿਰੇ ਹੀ ਹੁੰਮਸ ਹੁੰਦੀ ਆ।
ਹਾਂ, ਤੇ ਇਸ ਕਰਕੇ ਜਿਹੜੀ ਚਲੋ ਡਰਾਈਵਰ ਨੂੰ ਜਾਂ ਕੁਛ ਵੀ ਆਪਣੇ ਨੂੰ ਸਹੂਲਤ ਮਿਲ ਜਾਵੇ ਤਾਂ ਵਧੀਆ ਗੱਲ ਹੀ ਆ।
<laughs> ਸਹੀ ਗੱਲ ਹੈ ਜੀ।
ਤੇ ਚਲੋ ਵਧੀਆ ਹੋਇਆ ਵਾ ਕੰਮ ਵੀ ਤੁਸੀਂ ਵਧੀਆ ਕੀਤਾ।
ਨਹੀਂ, ਕੰਮ ਵਧੀਆ ਹੈ ਨਾ, ਤੁਹਾਡੇ ਸਾਹਮਣੇ ਹੁਣ ਪੂਰਾ ਮਾਲਕ ਨੇ ਬਾਂਹ ਫੜ ਕੇ ਰੱਖੀ ਹੈ, ਜੇ ਬੰਦਾ ਮਿਹਨਤ ਨਾ ਛੱਡੇ, ਹਨਾ ਜੀ। ਹੁਣ ਕਿੰਨਾ ਗੁਜਰਾਤ ਦੇ ਵਿੱਚੋਂ ਮਸ਼ੀਨਾਂ ਘਰੋਂ ਖਰਚੇ ਪਵਾ ਪਵਾ ਕੇ ਬੰਦੇ ਪਿੱਛੇ ਨੂੰ ਮੁੜੇ ਆ। ਆਪਣੀ ਮਾਲਕ ਨੇ ਫੇਰ ਸਿਰ ਤੇ ਹੱਥ ਰੱਖਿਆ ਮੇਰੇ ਵੀ ਨਹੀਂ।
ਅੱਜ ਵੀ ਦੇਖ ਲਓ, ਆਪਾਂ ਕੱਲ੍ਹ ਕਹਿੰਦੇ ਸੀ ਆਪਣੇ ਕੱਲ੍ਹ ਵਾਸਤੇ।
ਹਾਂ, ਵੀ ਕੱਲ੍ਹ ਕੰਮ ਮੁੱਕ ਗਿਆ।
ਕੰਮ ਪਰਮਾਤਮਾ ਨੇ
ਜਾਂਦੇ ਜਾਂਦੇ ਫੇਰ 30 ਵਿੱਘੇ ਵੱਢੇ ਜੀ ਮਸ਼ੀਨ।
ਤੇ ਚਲੋ।
ਚੱਲੀਏ ਫਿਰ ਹੁਣ ਖਾਈਏ ਰੋਟੀ ਪਾਣੀ।
ਬਿਲਕੁਲ।
ਚਲੋ ਖਾ ਕੇ ਰੋਟੀ ਪਾਣੀ ਫਿਰ ਲੈਂਦੇ ਆ ਜੀ ਵਾਹਿਗੁਰੂ ਦਾ ਨਾਂ, ਕਰਦੇ ਆ ਰੈਡੀ ਸ਼ੈਡੀ ਵੀ ਕੰਮ। ਬੰਦੇ ਹੁਣ ਪੁਲੀਆਂ ਪਲੀਆਂ ਲੱਗੇ ਹੋਏ ਚੇਂਜ ਕਰਨ, ਦਿਖਾਉਂਦੇ ਆ ਤੁਹਾਨੂੰ ਦੂਜੀ ਮਸ਼ੀਨ ਵੀ। ਪਹੁੰਚ ਗਏ ਪੰਪ ਤੇ, ਮੁੰਡਿਆਂ ਨੇ ਬੰਨ੍ਹ ਲਏ ਥੈਲੇ ਹਰਿਆਣੇ ਦੇ ਪੰਜਾਬ ਜਾਣ ਵਾਸਤੇ ਆ ਬੰਨ੍ਹ ਲਏ। ਇਹ ਥੈਲਿਆਂ 'ਚ ਕੀ ਪਾਇਆ ਇੰਨਾ ਓਏ? ਹੈਂ? ਉਹ ਥੈਲਿਆਂ 'ਚ ਕੀ ਬੰਨ੍ਹਿਆ ਇੰਨਾ?
ਹਾਂ, ਤਿਆਰੀ ਆ?
ਹੋਰ ਤਿਆਰੀ, ਤਿਆਰੀ, ਪਿੰਡ ਨੂੰ ਜਾਵਾਂਗੇ ਹੁਣ।
ਬੜੀ ਖੁਸ਼ ਹੋਈ ਹੋਈ ਅੱਜ ਤਾਂ।
ਖੁਸ਼ ਹੀ ਹੋਣਾ ਵੀਰੇ, ਪਿੰਡ ਨੂੰ ਜਾਣਾ।
ਨਵਾਂ ਵਿਆਹ ਹੋਇਆ, ਖੁਸ਼ ਹੋਣਾ। ਬੰਨ੍ਹ ਲਿਆ ਸਮਾਨ?
ਆਹ ਦੇਖ ਲਾ, ਸਮਾਨ ਬੰਨ੍ਹਿਆ ਪਿਆ। ਤੂੜੀ ਵਾਲੇ ਵੀ ਤਿਆਰ ਆ।
ਤੂੜੀ ਵਾਲੀ ਵੀ ਲੈ ਚੱਲੇ ਆ?
ਹਾਂ।
ਕੋੜੀਆ ਤੂੜੀ ਵਾਲੇ ਤਾਂ ਛੱਡ ਜਾ ਉਰੇ।
ਯਾਰ, ਬੰਦੇ ਫਿਰ ਰਹਿੰਦੇ ਨਹੀਂ ਨਾ ਨਾਲ, ਟੋਲਾ ਛੱਡਣ ਨੂੰ ਜੀ ਨਹੀਂ ਕਰਦਾ ਉਹਨਾਂ ਦਾ।
ਇਹ ਤਾਂ ਗੱਲ ਹੈਗੀ, ਬੰਦਾ ਦਾ ਔਖਾ ਨਾ। ਬਾਈ ਜੀ, ਕਿੱਦਾਂ ਜੀ?
ਵਧੀਆ ਜੀ, ਵਧੀਆ ਬਾਈ।
ਕਿਹੜਾ ਏਰੀਆ ਵੀਰ ਦਾ?
ਬਠਿੰਡਾ ਬਾਈ ਜੀ।
ਇਹ ਬਾਈ ਤੇਲ ਪਾਉਣ ਆਇਆ ਮਸ਼ੀਨ 'ਚ। ਇਹ ਕਹਿੰਦੇ ਕੱਲ੍ਹ ਮੈਨੂੰ ਫੋਨ ਲਾਇਆ ਤਾ, ਕਹਿੰਦਾ ਬਾਈ ਅੱਡੇ ਤੇ ਕਿੱਥੇ ਕਾ, ਫਿਰ ਲੱਭਿਆ ਨਹੀਂ ਅੱਡਾ ਬਾਈ ਮੇਰਾ?
ਨਹੀਂ, ਅੱਡਾ ਲੱਭਿਆ ਨਹੀਂ ਬਾਈ ਜੀ, ਤਾਂ ਫੋਨ ਕਰਿਆ ਸੀ ਤੁਹਾਨੂੰ।
ਕਹਿੰਦਾ ਜੱਟ ਦੇ ਟਿਕਾਣੇ ਬੱਲੀਏ ਰੱਬ ਹੀ ਜਾਣੇ ਹੈ। ਵੀ ਪਤਾ ਨਹੀਂ, ਕੋਈ ਪਤਾ ਨਹੀਂ ਕਿੱਥੇ ਹੁੰਦਾ।
ਹਾਂਜੀ, ਹਾਂਜੀ ਬਾਈ।
ਹੋਰ ਵਧੀਆ ਲੱਗ ਗਿਆ ਵੀਰੇ ਸੀਜ਼ਨ?
ਵਧੀਆ, ਵਧੀਆ ਬਾਈ।
ਇੱਥੇ ਲੋਕਲ ਚੱਲੇ ਆ ਉਰੀ?
ਲੋਕਲ ਹੀ, ਲੋਕਲ ਹੀ, ਲੋਕਲ।
ਐਮਪੀ ਨਹੀਂ ਗਿਆ?
ਐਮਪੀ ਨਹੀਂ ਗਏ ਬਾਈ।
ਕਿਉਂ?
ਨਹੀਂ, ਆਪਾਂ ਤਾਂ ਪਹਿਲੀ ਵਾਰੀ ਆਏ ਸੀ, ਇੱਥੇ ਹੀ ਲਾਇਆ ਬਾਈ।
ਅੱਛਾ, ਨਵੀਂ ਲੈ ਕੇ ਆਇਆ ਤਾ?
ਨਵੀਂ, ਨਵੀਂ, ਨਵੀਂ।
ਬਿਲਕੁਲ ਨਵੀਂ?
ਜਮਾਂ ਫਰੈਸ਼।
ਅੱਛਾ, ਉਰੀ ਆ ਕੇ ਚਲਾਈ ਆ?
ਹਾਂ, ਹਾਂ, ਹਾਂ ਬਾਈ।
ਠੀਕ ਆ, ਵਧੀਆ ਹੋ ਗਿਆ ਕੰਮ?
ਕੰਮ ਠੀਕ ਹੈ ਬਾਈ, ਮੰਦੇ ਦੇ ਹਿਸਾਬ ਨਾਲ ਠੀਕ ਹੈ।
ਠੀਕ ਆ।
ਜ਼ਿਆਦੇ ਕੋਈ ਐਤਕੀਂ ਮਸ਼ੀਨਾਂ ਨੂੰ ਬਚਤ ਵਾਲੀ ਗੱਲ ਹੈ ਨਹੀਂ।
ਹੈ ਨਹੀਂ, ਬਸ ਐਂ ਵੀ ਚਲੋ ਇੱਧਰ ਚੋਬਰ ਨਹਾ ਨਹਾ ਕੇ ਨਿਕਲਦੇ ਆ ਅੱਜ ਤਾਂ।
ਹਾਂਜੀ, ਹਾਂਜੀ, ਪੰਜਾਬ ਦੀ ਤਿਆਰੀ ਹੈ ਨਾ ਫਿਰ।
ਅਜੇ 24 ਮਾਡਲ ਲੈ ਕੇ ਆਇਆ ਵੀਰੇ, ਜਮੇ ਨਵੀਂ ਹੈ।
ਇਹ 23 ਆ ਬਾਈ, ਝੋਨੇ ਵੇਲੇ ਲਿਆਂਦੀ ਸੀ, ਦੂਜੀ ਆ ਇਹ, ਬਿਨਾਂ ਯੂਰੀਆ ਵਾਲਾ।
ਅੱਛਾ, ਝੋਨੇ ਦਾ ਸੀਜ਼ਨ ਲਾ ਲਿਆ।
ਝੋਨੇ ਦਾ ਲਾ ਲਿਆ ਸੀ ਇਹਦੇ ਨਾਲ।
ਅੱਛਾ, ਅੱਛਾ, ਮੈਂ ਕਿਹਾ ਕਿਤੇ ਫਰੈਸ਼ ਜਮੇ ਹੀ।
ਨਹੀਂ, ਇਹ ਬਿਨਾਂ ਯੂਰੀਆ ਵਾਲਾ।
ਠੀਕ ਆ, ਠੀਕ ਆ। ਇਹ ਚੈਨਾਂ ਨਹੀਂ ਡਬਲ ਕਰਕੇ ਦਿੰਦੇ, ਉਹ ਤਿੰਨ ਚੈਨਾਂ ਵਾਲੇ ਨਹੀਂ ਪਾਉਂਦੇ ਇਹ?
ਨਹੀਂ।
ਠੀਕ ਆ, ਠੀਕ ਆ। ਇੱਕ ਸੀਰੀਜ਼ ਪੁਰਾਣੀ ਮਿੱਤਰਾਂ ਦੀ ਹੈ। ਠੀਕ ਆ। ਹੋਰ ਬਾਈ?
ਵਧੀਆ, ਵਧੀਆ।
ਹੁਣ ਕਦ ਤਿਆਰੀਆਂ ਕਦੋਂ ਦੀਆਂ?
ਕੱਲ੍ਹ ਤਿਆਰੀਆਂ ਬਾਈ ਜੀ।
ਫੇਰ ਨਾ ਨਾਲੇ ਚੱਲ ਜਾਂਦਾ ਕੱਲ੍ਹ, ਅੱਜ ਤੂੰ।
ਨਹੀਂ, ਆਪਣਾ ਏਰੀਆ ਰਹਿੰਦਾ, ਫਿਰ ਆਪਣਾ ਕੱਲ੍ਹ ਨੂੰ ਕੱਟ ਕੇ ਜਾਵਾਂਗੇ।
ਚੰਦੂ ਬਾਈ।
ਹਾਂ ਜੀ।
ਹੋਰ ਕਿਆ ਹਾਲ ਚਾਲ ਹੈ?
ਸਭ ਬੜੀਆ।
ਇਹ ਬਾਈ ਸਾਰਾ ਮੈਂ ਨਾ ਅੱਠ ਨੌ ਮਸ਼ੀਨਾਂ ਚਲਾਉਂਦਾ ਹੋਣਾ ਨਾ। ਕਿਤਨੀ ਮਸ਼ੀਨ ਚੱਲ ਰਹੀ ਚੰਦੂ ਭਾਈ ਆਪਣੇ ਪਾਸ?
ਮੇਰੇ ਪਾਸ 10 ਗਾੜੀ ਚੱਲ ਰਹੀ।
10 ਗੱਡੀਆਂ ਚੱਲ ਰਹੀਆਂ ਬਾਈ।
ਇੱਕ ਨੰਬਰ ਬੰਦਾ
ਬੰਦਾ ਤਾਂ ਇੱਕ ਨੰਬਰ ਆ ਇਹ। ਪਰ ਬੰਦਾ ਤਾਂ ਉਹੀ ਜਿਹੜਾ ਹਿਸਾਬ ਕਿਤਾਬ ਸਹੀ ਕਰਿਆ ਨਾ।
ਨਹੀਂ, ਹਿਸਾਬ ਕਿਤਾਬ ਇੱਕ ਨੰਬਰ ਕਰਿਆ।
ਰੇਟ ਵੀ ਨਹੀਂ ਤੋੜਦਾ ਇਹ। ਇਹਦਾ ਬੰਦੇ ਦਾ ਰਿਕਾਰਡ ਆ, ਮੈਨੂੰ 2 ਸਾਲ ਹੋ ਗਏ, ਅੱਜ ਤੱਕ ਇਹਦਾ ਮੈਂ ਨਾਂ ਨਹੀਂ ਸੁਣਿਆ ਵੀ ਰੇਟ ਤੋੜਦਾ ਉਹ ਬੰਦੇ ਨੇ।
ਰੇਟ ਬਾਈ ਆ ਮਸ਼ੀਨਾਂ ਵਾਲੇ ਤੋੜਦੇ ਆ, ਆਪਣੇ ਕੋਲੇ ਜਾਂਦਾ ਤੇ ਚਲਾਉਣੀ ਹੈ।
ਇਹ ਨਹੀਂ, ਹਾਂ। ਹਾਂ।
ਆਪਾਂ ਇਹਨੂੰ ਜਵਾਬ ਦੇ
ਨਾ, ਇਹ ਮਸ਼ੀਨਾਂ ਖੜੀਆਂ ਕਰਦਾ ਵੀ ਖੜੀਆਂ ਕਰ ਲਓ, ਬਾਕੀ ਉਹਨਾਂ ਦਾ ਹਿਸਾਬ ਕਿਤਾਬ ਕਰਦਾ। ਅੱਜ ਇਹ ਚੱਲੇ ਆ ਤੇਰੇ ਯਾਰ ਦੂਜੇ, ਹੋ ਜਾਣਾ ਪੰਪ ਖਾਲੀ ਹੁਣ।
ਕੱਲ੍ਹ ਨੂੰ ਜਾਣਾ।
ਹੈਂ?
ਆਪਾਂ ਕੱਲ੍ਹ ਨੂੰ।
ਸਾਰੇ ਹੀ ਭੱਜੀ ਜਾਂਦੇ ਆ ਛੱਡ ਛੱਡ ਕੇ ਮੈਨੂੰ।
ਕੋਈ ਨਹੀਂ, ਕੋਈ।
ਹੈਂ? ਨਹੀਂ ਤੇ ਰੌਣਕਾਂ ਲੱਗੇ ਰਹਿਣੇ ਬਾਈ, ਸਾਡਾ ਤਾਂ ਪਹਿਰਾ ਉੱਥੇ। ਮੈਂ ਕਹਿੰਦਾ ਵੀ ਐ ਰੌਣਕ ਲੱਗੀ ਨਾ, ਗੱਲ ਛੱਡ ਦੇ ਤੂੰ।
ਅੱਛਾ, ਅੱਛਾ।
ਆਹ ਹੁਣ ਭੱਜੀ ਜਾਂਦੇ ਸਾਰੇ ਤੁਸੀਂ ਛੱਡ ਛੱਡ ਕੇ ਯਾਰ।
ਬਾਈ ਫਿਰੋਜ਼ਪੁਰੀਆਂ ਨੇ ਕਰ ਲਈ ਤਿਆਰੀ, ਮਸ਼ੀਨਾਂ ਇਹਨਾਂ ਦੀਆਂ ਪਹੁੰਚ ਗਈਆਂ ਅੱਡੇ ਤੇ। ਇਹ ਵੀ ਹੁਣ 12:30, 1 ਦਾ ਟਾਈਮ ਹੋ ਗਿਆ। ਬੰਦੇ ਸਾਰੇ ਇਹਨਾਂ ਦੇ ਰੈਡੀ ਆ। ਆਹ ਮੁੰਡੇ ਦਾ ਥੋੜ੍ਹਾ ਜਿਹਾ ਵਿਆਹ ਨਵਾਂ ਨਵਾਂ ਹੋਇਆ ਹੈ, ਹਨਾ, ਇਹਨੂੰ ਬਹੁਤ ਖੁਸ਼ੀ ਹੈ, ਪੂਰਾ ਦਿਲ ਆ। ਇਹਦਾ ਕਿਲੋ ਵਜ਼ਨ ਵਧ ਗਿਆ ਹੁਣ ਅੱਜ, ਹੈਂ। ਇਹ ਸਾਰਾ ਹੀ ਮੈਂ ਬਾਈ ਇੰਨਾ ਇੱਕ ਗੱਲ ਦੇਖੀ ਆ ਸੋਨੂੰ ਬਾਈ ਤੇਰੀ, ਵੀ ਇੰਨਾ ਟਿੰਡ ਚੌੜਾ ਕਰਨਾ, ਇਕੱਠਾ ਕਰਨਾ ਬਹੁਤ ਔਖਾ ਹੈ ਨਾ। ਮੈਂ ਕਹਿੰਦਾ ਮੇਰੀ ਚਾਰ ਨੇ ਹੀ ਬੱਸ ਕਰਾਈ ਪਈ ਆ। ਹੈਂ, ਚੌਥਾ ਤਾਂ ਮੈਂ ਹੀ ਆ, ਤਿੰਨ ਨੇ ਬੱਸ ਕਰਾਈ ਪਈ ਆ। ਹੋਰ ਬਾਈ ਠੀਕ ਹੋ? ਬਾਈ ਵਧੀਆ ਬੰਦੇ ਆ ਸਾਰੇ ਇਹਦੇ ਕੋਲ। ਬੈਨ ਲੰਨੇ ਨਜ਼ਾਰੇ ਹੁਣ।
ਪੂਰੇ।
ਹੁਣ ਹੈਂ, ਨਹੀਂ ਸਹੀ, ਇਹ ਤਾਂ ਬਾਈ ਦੇਖੇ ਤੇ ਪਤਾ ਲੱਗ ਜਾਂਦਾ ਬੰਦੇ ਦਾ ਨਾ।
ਪੁੱਛ ਲਾ, ਨਜ਼ਾਰੇ ਲੈਂਦੇ ਚੱਲੇ।
ਇਕੱਠੇ ਜਿਹੇ ਹੋ ਜਾਓ ਮਾੜਾ ਜਿਹਾ। ਇਹ ਤਾਂ ਦੇਖੇ ਤੇ ਪਤਾ ਲੱਗ ਜਾਂਦਾ ਬੰਦੇ ਦਾ ਵੀ ਕਿੱਦਾਂ ਹੈ ਨਾ ਬੰਦੇ ਦਾ ਹਿਸਾਬ ਕਿਤਾਬ।
ਤੂੰ ਵੀ ਆ ਜਾ।
ਹੁਣ ਤੇਰੇ ਸਾਹਮਣੇ ਅਸੀਂ ਤੇਰੇ ਕੋਲੇ ਰਹਿੰਦੇ, ਕਿੰਨਾ ਮੋਰੇ ਦੁਪਹਿਰਾ ਕੱਟ ਜਾਂਦਾ ਤਾ ਬੈਠਾ, ਹੈਂ। ਇਹ ਬੰਦੇ ਚੰਗੇ ਤੇ ਤਾਂ ਹੀ ਆਉਂਦੇ ਆਪਾਂ, ਮਾੜੇ ਬੰਦੇ ਕੋਲ ਤਾਂ ਆਪਾਂ ਜਾਂਦੇ ਵੀ ਨਹੀਂ।
ਬਿਲਕੁਲ, ਬਿਲਕੁਲ।
ਹਾਂ, ਰੈਡੀ ਆ ਮਸ਼ੀਨਾਂ?
ਪੂਰੀਆਂ।
ਕਿੰਨੇ ਇੰਚੀ ਪਾਤੀਆਂ ਪੁਲੀਆਂ?
ਪਾ ਦਿੱਤੀਆਂ ਜਿਹੜੀਆਂ ਪਾ।
ਹੈਂ?
ਰੋਡ ਵਾਲੀਆਂ।
ਰੋਡ ਵਾਲੀਆਂ ਇੰਚੀ।
9 ਦੀ, 11 ਦੀ, 12 ਦੀ, ਸਾਰੀਆਂ ਪਾਤੀਆਂ।
ਵਿਸ਼ਾਲ ਉਹ ਤਾਂ 12 ਦੀ ਪਾਈ ਹੋਣੀ ਆ।
ਹਾਂ, 11 ਦੀ।
11 ਦੀ? ਪੰਜ ਗੇਅਰੀ ਆ ਇਹ। ਹਾਂ, ਹਾਂ, ਹਾਂ।
ਫਿਰ ਛੇਤੀ ਪਹੁੰਚ ਜਾਂਗੇ।
ਪਹੁੰਚਣਾ ਪਹੁੰਚਣਾ ਤਾਂ ਕਿੱਥੇ ਆ ਛੇਤੀ। ਤੇ ਜਦ ਦਾਣਾ ਪਾਣੀ ਲਿਖਿਆ ਜਦੇ ਪਹੁੰਚਣਾ। ਸਹੀ ਗੱਲ ਹੈ ਨਾ। ਵੀ ਬਾਕੀ ਕਿੰਨੀਆਂ ਮਸ਼ੀਨਾਂ ਲੈ ਕੇ ਚੱਲੇ ਆ ਬਾਈ ਨਾਲ?
ਚਾਰ ਆ।
ਚਾਰ।
ਚਾਰ? ਅੱਗੇ ਤੇ?
ਚਾਰ, ਚਾਰ
ਅੱਗੋਂ ਹੋਰ ਨੇ, 8-10 ਮਸ਼ੀਨਾਂ ਸਾਡੇ ਇਲਾਕੇ ਦੀਆਂ।
ਜੋੜੂਗੇ ਰੇਲ ਗੱਡੀ ਵਾਂਗੂ ਡੱਬੇ, ਹੈਂ?
ਪੂਰੀ, ਪੂਰੀ।
ਪੂਰੀ, ਪੂਰੀ। ਖਾਲੀ ਕਰ ਦੇਣਾ ਰਾਜਸਥਾਨ।
ਹੈਂ?
ਰਾਜਸਥਾਨ ਖਾਲੀ।
ਬਾਕੀ ਵਾਲਾ ਕਹੀ ਆ ਪੰਪ ਪਰ ਆਉਣ ਨੂੰ ਦਿਲ ਨਹੀਂ ਕਰਨਾ ਹੁਣ ਡੀਜ਼ਲ ਪਾਉਣ ਨੂੰ ਵੀ ਇੱਧਰ ਮੈਂ ਤਾਂ। ਹੈਂ?
ਪੰਪ ਸੁੰਨਾ ਹੋ ਜੂ।
ਨਹੀਂ, ਪੰਪ ਤੇ ਰੌਣਕਾਂ ਲੱਗੀਆਂ ਪਈਆਂ ਨੇ ਨਾ। ਹੁਣ ਆਏਂ ਆ ਵੀ ਡੀਜ਼ਲ ਪਾਉਣੀ ਬੰਦਿਆਂ ਨੂੰ ਕਹਿ ਦਿਆ ਕਰੂੰ, ਤੁਸੀਂ ਪਾ ਲਿਆ ਕਰੋ, ਮੈਂ ਇੱਥੇ ਕਿੱਥੇ। ਹੈਂ? ਚਲੋ ਫਿਰ ਚੈੱਕ ਕਰੋ।
ਹਾਂ।
ਲਾਓ ਨੰਬਰ ਕੱਲੀ ਕੱਲੀ ਦਾ, ਹੁਣ ਕਿਹੜੀ ਮੂਹਰੇ ਕਰਨੀ ਆ। ਉਧਰ ਤੂੜੀ ਵਾਲੀ ਖੜੀ ਐ ਇਹਨਾਂ ਦੀ। ਮੈਂ ਤਾਂ ਕਹਿੰਦਾ ਇੱਕ ਚੀਜ਼ ਛੱਡ ਜਾ, ਤੂੰ ਤਾਂ ਸਾਰੇ ਹੀ ਸੰਦ ਭਾਂਡਾ ਬੋਰੀ ਬਿਸਤਰਾ ਚੱਕ ਲੈ ਚੱਲਿਆ, ਹੈਂ?
ਅਸੀਂ ਕਿਹਾ ਪਹੁੰਚ ਗਏ ਟਾਈਮ ਨਾਲ ਘਰੇ ਹੁਣ।
ਹੈਂ?
ਰਾਜਸਥਾਨ ਸਾਫ਼ ਕਰਤਾ, ਹੁਣ ਪੰਜਾਬ ਕਰਾਂਗੇ। ਕਿ ਨਹੀਂ?
ਸਹੀ ਆ।
ਬਹੁਤ ਟਾਈਮ ਹੋ ਗਿਆ।
ਹੈਂ?
ਬਹੁਤ ਟਾਈਮ ਹੋ ਗਿਆ ਮੈਂ।
2 ਮਹੀਨੇ ਹੋ ਗਏ ਨਾ?
2 ਮਹੀਨੇ ਹੋ ਗਏ।
2 ਮਹੀਨੇ ਹੋ ਗਏ।
2 ਮਹੀਨੇ ਬਾਅਦ ਆ ਗਈ।
ਬਾਕੀ ਬਾਈ ਆਪਣੇ ਆਪਣੀ ਮਸ਼ੀਨ ਤੇ ਚੜ੍ਹ ਗਏ ਬੰਦੇ। ਵਿਸ਼ਾਲ ਲਾਓ ਮੂਹਰੇ, ਵਿਸ਼ਾਲ। ਇੱਕ ਵਿਸ਼ਾਲ, ਇੱਕ ਸ਼ੈਨ, ਇੱਕ ਜੱਸੀ। ਆਹ ਲੱਗ ਗਈ ਜੀ ਵਿਸ਼ਾਲ ਮੂਹਰੇ। ਭੁੱਲਰ ਗੋਤ ਹੈ ਇਹਨਾਂ ਦਾ ਵੀ, ਭੁੱਲਰ। ਦੂਜੇ ਨੰਬਰ ਤੇ ਲਾ ਤੀ ਜੱਸੀ। ਤੀਜੇ ਤੇ ਲੱਗ ਗਈ ਹੁਣ ਸ਼ਾਈਨ।
ਬੰਦੇ ਤਾਂ ਡਬਲ ਆ ਸਾਰਿਆਂ ਦੇ।
ਹਾਂ, ਹਾਂ, ਸਾਰੇ ਡਬਲ।
ਚੱਲ ਧਿਆਨ ਨਾਲ ਜਾਇਓ ਦੇਖ ਕੇ, ਕਾਹਲੀ ਨਾ ਕਰਿਓ ਮੇਰਾ ਵੀਰ।
ਨਹੀਂ, ਨਹੀਂ, ਕਾਹਲੀ ਤਾਂ
ਹੈ ਨਾ, ਕਾਹਲੀ ਚ ਐਂ ਵੀ।
ਨਹੀਂ, ਆਰਾਮ ਨਾਲ ਚੱਲਾਂਗੇ।
ਹੋਰ, ਹੋਰ।
ਬੰਦੇ ਵਧੀਆ।
ਕੋਈ ਗੱਲ ਨਹੀਂ, 2-4 ਘੰਟੇ ਲੇਟ ਹੋ ਜਾਵੇ ਬੰਦਾ ਹਨਾ।
ਸਹੀ ਗੱਲ ਹੈ।
ਤਾਂ ਕੋਈ ਫਰਕ ਨਹੀਂ ਪੈਂਦਾ।
ਨਹੀਂ, ਕੋਈ ਫਰਕ ਨਹੀਂ ਪੈਂਦਾ।
ਹਾਂ।
ਵਧੀਆ, ਆਰਾਮ ਨਾਲ ਚੱਲਾਂਗੇ। ਆਪਦੀਆਂ ਮਸ਼ੀਨਾਂ ਕਿਹੜਾ ਆਪਾਂ।
ਨਾ, ਉਹੀ ਤਾਂ ਗੱਲ ਆ ਬਈ, ਐ ਫਰਕ ਕੋਈ ਨਹੀਂ ਪੈਂਦਾ ਘੰਟੇ 2 ਘੰਟੇ ਦਾ ਹਨਾ।
ਸਹੀ ਗੱਲ ਹੈ।
ਜੇ ਆਪਾਂ ਉਹ ਦਿਹਾੜੀ ਦਾ ਹੀ ਫਰਕ ਪੈ ਜਾਵੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਬੰਦੇ ਸੁੱਖ ਸ਼ਾਂਤੀ
2 ਮਹੀਨੇ ਲਾ ਲਿਆ ਉੱਥੇ, 2 ਦਿਨ ਹੋਰ ਸਹੀ।
ਹਾਂ, ਸਹੀ ਗੱਲ ਆ। ਬਾਕੀ ਪੰਪ ਖਾਲੀ ਕਰਤਾ, ਇੱਥੇ ਤੰਬੂ ਤਾਂ ਨਹੀਂ ਹੈ ਨਾ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਸੀ ਫਿਰੋਜ਼ਪੁਰੀਆਂ ਦਾ ਤੰਬੂ। ਹੈਂ ਬੇਅੰਤ ਬਾਈ?
ਬੜੇ ਭਰਾ ਯਾਰ, ਇਕੱਠੇ ਰਹੇ।
ਬਹੁਤ ਵਧੀਆ ਰਿਹਾ ਨਿੰਦਰ ਵੀਰ।
ਹੈਂ?
ਬਹੁਤ ਵਧੀਆ ਰਿਹਾ, ਬਹੁਤ ਵਧੀਆ, ਸਹੀ ਰਿਹਾ।
ਦਿਲ ਨੂੰ ਧੱਕਾ ਜਿਹਾ ਲੱਗਿਆ ਯਾਰ, ਜਿਵੇਂ ਆਪਾਂ ਕਹਿੰਦੇ ਕਿਸੇ ਦੇ ਘਰ ਦਾ ਜੀ ਛੱਡੇ ਹੁੰਦੇ ਆ, ਤੁਹਾਡੇ ਘਰ ਦਿਲ ਮਿਲਿਆ ਹੋਇਆ ਤਾਂ ਉਹ ਗੱਲ ਕਰੋ, ਜਿਹਦਾ ਦਿਲ ਮਿਲਿਆ ਤਾਂ ਮਿਲਿਆ ਨਾ।
ਨਿੰਦਰ ਵੀਰ ਨੂੰ ਲੱਗ ਗਿਆ।
ਸਹੀ ਗੱਲ ਹੈ ਬਾਈ।
ਦਿਲ ਮਿਲਿਆ ਹੋਇਆ।
ਇੰਨੇ ਦਿਨ ਹੋ ਗਏ ਯਾਰ ਇਕੱਠੇ ਰਹਿੰਦੇ ਆ।
ਦੇਖ ਲੈ, ਹੈਂ।
ਕੋਈ ਇਹੋ ਜਿਹੀ
ਹੁਣ ਆ ਤੇਰੇ ਸਾਹਮਣੇ ਡੀਜ਼ਲ, ਮੈਂ ਇਹਦੇ ਕੋਲ ਆਇਆ, ਮੈਂ ਚਾਰ ਪੰਜ ਰੋਟੀਆਂ ਚੱਕ ਕੇ ਦਿਖਾ ਗਿਆ ਮੈਂ।
ਸਹੀ ਗੱਲ। ਬਾਹਰ ਤਾਂ ਐਂ ਹੀ ਹੁੰਦਾ ਯਾਰ।
ਹੋਰ।
ਪਰਿਵਾਰ ਦੇ ਜੀ ਬਣ ਜਈਦਾ ਇੱਕ।
ਹਾਂ, ਹਾਂ, ਹਾਂ।
ਠੀਕ ਹੈ ਕਿ ਨਹੀਂ? ਦਿਲ ਟੁੱਟ ਜਾਂਦਾ ਜਦੋਂ ਫਿਰ ਤੈਨੂੰ ਪਤਾ ਇਕੱਠੇ ਛੱਡ ਕੇ ਜਾਈਏ।
ਸਹੀ ਗੱਲ ਆ ਬਾਈ, ਪਰਿਵਾਰ ਹੀ ਹੁੰਦਾ ਇੱਕ ਲੇਖੇ ਦਾ ਨਾ। ਹੁਣ ਆਪਾਂ ਨੂੰ ਘਰਦਿਆਂ ਦਾ ਪਰਿਵਾਰ ਚ ਜਾ ਕੇ ਘਰ ਓਪਰਾ ਜਿਹਾ ਲੱਗਣਾ।
ਓਪਰਾ ਲੱਗਣਾ।
ਹੈ ਨਾ? ਮੈਨੂੰ ਵੀ ਲੱਗਦਾ ਹੁਣ ਜਾ ਕੇ ਯਾਰ ਮਾੜਾ ਜਿਹਾ 5-4 ਦਿਨ ਲੱਗਣੇ ਆ, ਫੇਰ ਜਾ ਕੇ ਕਿਤੇ ਸੂਤ ਆਉਣੀ ਆ ਕਹਾਣੀ। ਹੁਣ ਤੁਸੀਂ ਮੋਟਰਾਂ ਤੇ ਜਾਓਗੇ ਫੇਰ?
ਨਹੀਂ, ਅਸੀਂ ਚੱਲਦੇ ਆਂ ਮਸ਼ੀਨਾਂ ਤੇ।
ਚਲੋ ਠੀਕ ਆ ਬਾਈ ਫਿਰ।
ਠੀਕ ਹੈ ਨਿੰਦਰ ਵੀਰ।
ਓਕੇ ਬੇਅੰਤ ਬਾਈ।
ਓਕੇ ਵੀਰ ਜੀ।
ਯਾਦ ਕਰੀਂ, ਫੋਨ ਫੋਨ ਲਾ ਲਿਆ ਕਰੀਂ ਚੰਗਾ।
ਜ਼ਰੂਰ ਵੀਰ।
ਠੀਕ ਆ ਸੋਨੂ ਬਾਈ।
ਸਾਹਿਬ ਜੀ।
ਇੱਕ ਬੰਦਾ ਹਜੇ ਪਹਿਲਾਂ ਭੇਜਤਾ ਤੁਸੀਂ, ਨਹੀਂ?
ਉਹਨੂੰ ਛੇਤੀ ਬਾਹਲੀ ਆ ਨਾ, ਫਿਰ ਵਿਆਹ ਨਵਾਂ ਹੋਇਆ ਮੁੰਡੇ ਦਾ।
ਨਹੀਂ, ਦੂਆ ਜਿਹੜਾ ਪਹਿਲਾਂ ਗਿਆ, ਜਸਵੀਰ।
ਉਹ ਜਸਵੀਰ ਪਹਿਲਾਂ ਚਲੇ ਗਿਆ ਯਾਰ, ਸਾਡਾ ਸੱਜਣ ਸੀ।
ਚਲੋ ਠੀਕ ਆ ਵੀਰੇ।
ਠੀਕ ਹੈ ਜੀ, ਓਕੇ। ਬਹੁਤ ਧੰਨਵਾਦ ਜੀ।
ਹਾਂਜੀ।
ਓਕੇ।
ਓਕੇ ਬਾਈ।
ਠੀਕ ਹੈ।
ਠੀਕ ਆ ਬੇਅੰਤ ਬਾਈ। ਲਓ ਜੀ ਬਾਈ, ਰਾਤ ਦਾ 1 ਵੱਜ ਗਿਆ। ਨਿਕਲਣੇ ਦੀ ਸੰਭਾਵਨਾ ਤੀ ਅੱਜ ਪੂਰੀ ਵੀ ਨਿਕਲਣਾ, ਬਾਕੀ ਨਿਕਲ ਹੋਇਆ ਨਹੀਂ। ਕੰਮ ਕਾਰ ਇਹ ਹੈ ਨਾ, ਮੋਟਰਸਾਈਕਲ ਬੰਨ੍ਹ ਕੇ ਐਨ ਰੈਡੀ ਖੜ੍ਹੇ ਆ ਬਸ ਹੁਣ ਤਾਂ ਵੀ ਨਿਕਲਣਾ ਹੀ ਆ, ਪਰ ਅੱਜ ਨਿਕਲਣਾ ਤਾਂ 16 ਤਰੀਕ ਨੂੰ। ਫਿਰ ਸੂਤ ਨਹੀਂ ਆਇਆ, ਸਿਸਟਮ ਲੇਟ ਹੋਣ ਕਰਕੇ ਥੋੜ੍ਹਾ ਜਿਹਾ ਨਾ ਕੰਮ ਕਾਰ, ਸਮਾਨ ਸਮੂਨ ਇਕੱਠਾ ਕਰਦਿਆਂ ਨੂੰ ਬਾਈ, ਹਿਸਾਬ ਸੂਬ ਕਰਦਿਆਂ ਨੂੰ ਉਹੀ ਹਨੇਰਾ ਹੀ ਹੋ ਗਿਆ। ਬਾਕੀ ਕਰਮਨ ਬਾਈ ਹੋਣੀਂ ਤੂੜੀ ਵਾਲੀ ਮਸ਼ੀਨ ਹੁਣ ਆਈ ਆ ਜੀ ਇਹਨਾਂ ਦੀ, ਟਰੈਕਟਰ ਦਾ ਕੰਮ ਕਾਰ ਜਿਹਾ ਕਰਾਉਣ ਚਲੇ ਗਏ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਜਿਹਾ ਹੋ ਗਿਆ ਸਿਸਟਮ। ਲੱਗੇ ਵੇ ਆ ਬੰਦੇ, ਕੋਈ ਇਹਨਾਂ ਨੂੰ ਰਾਤ ਦਾ ਨਹੀਂ ਪਤਾ, ਦਿਨ ਦਾ ਨਹੀਂ ਪਤਾ। ਓ ਬਾਲਾ ਬਾਪੂ।
ਇੰਨਾ ਦਾ ਪਤਾ ਤੁਹਾਨੂੰ ਵੀ।
ਓ ਬਾਪੂ।
ਹਾਂਜੀ।
ਫਿਰ ਸਵੇਰੇ ਚੱਲੀਏ, ਹੈ ਨਾ? ਹੈਂ? ਹੋਰ ਨਾਲੇ ਬੰਦੇ ਸੌਂ ਜਾਣਗੇ ਆਰਾਮ ਨਾਲ।
ਕਰੋ ਆਰਾਮ।
ਹੈ ਕਿ ਨਹੀਂ? ਆਹ ਟਰਾਲੀ 'ਚ ਲਾਇਆ ਬਿਸਤਰਾ।
ਬਿਸਤਰੇ ਬਾਈ ਤਾਂ ਤੂੜੀ ਬਹੁਤ ਝੜੂ।
ਹਾਂ?
ਝਾੜ ਹੋਊ ਸਮਾਰ ਕੇ।
ਜਾਂ ਤਾਂ ਪਹਿਲਾਂ ਹੀ ਕਿਤੇ ਟਰਾਲੀ ਟਰੈਕਟਰ ਮਗਰ ਪਾ ਕੇ ਭਜਾ ਕੇ ਜਿਗੜਾ ਦੇਣਾ ਤਾਂ ਕਿਤੇ, ਹੈਂ?
ਝੜੂਗੀ ਝਾੜ ਕੇ ਇਹਨੂੰ, ਫੇਰ ਦੁਬਾਰੇ ਉਹ ਆਹ ਗੱਦਾ ਵਿਛਾ ਲਾਂਗੇ ਵਿੱਚ।
ਆਹੋ।
ਥੱਲੇ ਪਈ ਝੜੀ।
ਓਏ ਟਰਾਲੀ ਟੱਪਦੀ ਨਹੀਂ, ਮਸ਼ੀਨ ਤਾਂ ਬਾਈ ਟੱਪਦੀ ਬਹੁਤ ਆ।
ਹਾਂ, ਫੇਰ ਝਾੜੂ ਮਾਰ ਦਾਂਗੇ ਇਹ ਚ।
ਟਰਾਲੀ 'ਚ ਤਾਂ ਵਧੀਆ ਨੀਂਦ ਆਉਂਦੀ ਆ ਨਾ ਬਾਪੂ?
ਪੈਣ ਨੂੰ ਬਹੁਤ ਵਧੀਆ ਚੀਜ਼ ਆ।
ਹਾਂ।
ਪੈਣ ਨੂੰ ਆਰਾਮ ਨਾਲ ਆਉਂਦੇ, ਅਸੀਂ ਪਰਾਲੀ ਸੁੱਟ ਕੇ ਲੈ ਕੇ ਆਏ ਆ।
ਹਾਂ, ਪਰਾਲੀ ਕਿੱਥੇ ਆ ਤੁਹਾਡੀ ਉਹ?
ਉਹ ਉੱਥੇ ਹੀ ਰਹਿ ਗਈ ਯਾਰ।
ਓਹੋ।
ਪਰਾਲੀ ਦਾ ਇੱਕ ਬੈੱਡ ਹੀ ਬਣ ਜਾਂਦਾ, ਹਵਾ ਘਟਾਈ ਹੁੰਦੀ ਆ ਟਾਇਰਾਂ 'ਚ, ਬੁੜਕਦੇ ਘੱਟ ਆ।
ਮਸ਼ੀਨ ਤਾਂ ਟੱਪਦੀ ਬਹੁਤ ਆ। ਫਿਰ ਸਵੇਰੇ ਤੜਕੇ ਨਿਕਲ ਚੱਲੇਂਗੇ ਨਾ, ਹੋਰ ਹੁਣ ਨਾਲੇ ਬੰਦੇ ਸਾਰੇ ਸੌਂ ਲੈਣਗੇ 2, 4-4 ਘੰਟੇ। ਫਿਰ ਨਹੀਂ ਤੈਨੂੰ ਪਤਾ ਹੀ ਇੱਕ ਨਿਕਲ ਸੌਂ ਗਿਆ, ਉੱਠ ਗਿਆ ਨਾ, ਸਵਾਦ ਜਿਹਾ ਨਹੀਂ ਆਉਂਦਾ ਉੱਕਣਾ।
ਸਾਰੇ ਥੱਕੇ ਪਏ ਨੇ ਹੁਣ।
ਹੋਰ, ਹੋਰ। ਪੈਂਚਰ ਹੋ ਗਿਆ ਟਾਇਰ ਨੂੰ।
ਬਾਈ, ਉਹ ਬਿੰਦਾ ਦੇ ਟੂਟੀ ਲੀਕ।
ਬਾਪੂ ਪੈਂਚਰਾਂ ਵਾਲੀ ਬੱਸ ਕਰਾਈ ਪਈ ਇੱਥੇ ਤਾਂ।
ਇੰਨੇ ਬਾਈ, ਮੈਂ ਤਾਂ ਹੈਰਾਨ ਆ, ਐਡੇ ਐਡੇ ਕੰਡੇ ਆ।
ਨਵੇਂ ਟਾਇਰਾਂ ਦੇ ਲਾ ਸਾਰੇ, ਜਦ ਆਏ ਹੋ ਪਰ ਮੈਂ ਕਹਿੰਦਾ ਪੁਰਾਣੇ ਟਾਇਰ ਕਿਆ ਹੁੰਦੇ ਨੇ ਪੁਰਾਣੀਆਂ ਮਸ਼ੀਨਾਂ ਨੂੰ।
ਦੇਖ ਤਾਂ ਸਹੀ।
ਹੈਂ?
ਕੰਡੇ ਬਾਈ ਬਾਹਲੇ ਵੱਡੇ ਆ।
ਆ ਵੀ MS foreman.
ਗੱਦਾ ਕਿਹਨੇ ਚੱਕਿਆ ਸੀ ਉਰੋਂ?
ਓ MS। ਕਿੱਦਾਂ ਬਾਈ?
ਵਧੀਆ, ਵਧੀਆ।
ਇਹ ਗੁੱਸੇ ਆ ਬਾਪੂ, ਕਿਆ ਗੱਲ ਆ? ਹੈਂ ਬਾਪੂ?
ਹਾਂ ਜੀ।
ਤੇਰਾ ਮੁੰਡਾ ਗੁੱਸੇ ਲੱਗਦਾ ਅੱਜ ਮੈਨੂੰ।
ਨਹੀਂ, ਨਹੀਂ।
ਹੈ, ਕਨੈਕਟਰਾਂ ਵਾਲਾ ਬੈਗ ਵੀ ਨਾਲੇ ਲਈ ਫਿਰਦਾ ਯਾਰ। ਸੀਟੀ ਹੈ MS, ਸੀਟੀ। ਇਹਨੇ ਕਨੈਕਟਰੀ ਕਰੀ ਵੀ ਆ ਤੇਰੇ। 1 ਵਜੇ ਤੈਨੂੰ ਕਿਹਨੇ ਦੇਖਣਾ ਚੰਦ ਨੂੰ? ਹੋ MS।
Time ਵੀ ਦੇਖ ਲੈ, ਕੈ ਹੋ ਗਏ, ਵੱਜ ਗਏ।
1 ਵੱਜ ਗਿਆ ਬਾਈ, 1 ਵਜੇ ਵੀ ਹਜੇ ਚੀਰਵੀਂ ਕੱਢਦਾ ਹਜੇ ਵੀ ਇਹ। ਬਾਪੂ, ਤੇਰੀ ਸ਼ਕੀਨੀ ਬੱਸਾਂ ਵਾਲੀ ਨੇ, ਬੱਸਾਂ ਵਾਲੀ ਸ਼ਕੀਨੀ ਨੇ ਪੱਟਿਆ ਪਿਆ ਇਹ।
ਹੋਰ, ਹੋਰ।
ਹੈਂ?
ਯਾਦ ਤਾਂ ਕਰਨਾ ਯਾਰ ਹੁਣ ਇੱਕ ਨਾ ਕਿਤੇ।
ਓ MS।
ਹਾਂ ਬਾਈ।
ਸੀਟੀ ਕਿੱਥੇ ਆ?
ਉਹ ਬੈਗ 'ਚ।
ਦਿਖਾਈਂ ਤਾਂ ਕਿੱਥੇ ਆ?
ਕਿੱਟ ਤਾਂ ਪਾ ਕੇ ਦਿਖਾ ਦੇ ਮਾੜੀ ਜਿਹੀ।
ਨਾ ਨਾ, ਜਾਣ ਲੱਗਿਆ ਪਾਊਗਾ ਉਹੀ ਤੇ ਊਈਂ ਰਾਤ ਨੂੰ ਨਹੀਂ ਪਾਈ ਦੀ।
ਗਿਫਟ ਦਿੱਤੇ ਸੀਗੇ ਫਿਲੌਰ ਵਾਲਿਆਂ ਨੇ।
ਹਾਂ।
ਆਹ ਬੈਗ।
ਹਾਂ।
ਗਿਫਟ ਦਿੱਤੇ ਸੀਗੇ।
ਇਹਨੂੰ ਵੀ?
ਹਾਂ।
ਦੇਖ ਲਾ ਫੇਰ।
ਕਨੈਕਟਰ ਸੀ ਨਾਲ ਇਹ।
ਦੇਖ ਲੈ ਵੀ MS, ਪੂਰੀ ਚੜ੍ਹਾਈ।
ਦੂਜਿਆਂ ਨੂੰ ਨਹੀਂ ਦਿੱਤਾ, ਦੂਜੀ ਬੱਸ ਵਾਲਿਆਂ ਨੂੰ, ਸਿਰਫ ਸਾਨੂੰ ਦਿੱਤੇ ਸੀ।
ਦੇਖ ਲੈ ਵੀ ਤੇਰੇ ਕਰਕੇ ਦੇ ਤੇ, ਤੇਰੇ ਕਰਕੇ।
ਡੈਡੀ ਨਾਲ
ਬੋਲ ਬਾਣੀ ਦਾ ਫਰਕ ਆ ਬਾਈ ਇਹਦਾ।
ਸਹੀ ਗੱਲ ਆ। ਨਹੀਂ, ਬੰਦਾ ਘੈਂਟ ਆ ਬਾਪੂ, ਸਮਾਨ ਸਮੂਨ ਜਿੱਥੇ ਮਰਜ਼ੀ ਪਿਆ, ਅੱਖਾਂ ਮੀਚੇ ਤੇ ਦੱਸ ਦੂ ਵੀ ਇੱਥੇ ਪਿਆ।
ਹੋਰ?
ਹੈਂ? ਹਾਂ। MS, ਪੈ ਜਾਓ ਬਾਈ ਹੁਣ।
ਪੈਣ ਲੱਗੇ, ਪੈਣ ਲੱਗੇ।
ਹੋਰ 2-4 ਘੰਟੇ ਆਰਾਮ ਕਰ ਲਓ, ਸਵੇਰੇ ਚੱਲਾਂਗੇ ਹੁਣ। ਬਾਕੀ ਗੱਦੇ ਗੁੱਦੇ ਲਾ ਲਏ, ਟਰਾਲੀਆਂ ਕਰ ਲਈਆਂ ਤਿਆਰ। ਟਰੈਕਟਰ ਸਵੇਰੇ ਲੋਡ ਕਰਨਾ ਹੈ?
ਹਾਂ, ਸਵੇਰੇ ਬਾਈ ਸੱਜਰੇ।
ਵਾ ਨਦੀ 'ਚ ਹੋ ਜਾਣਾ ਆ, ਨਦੀ ਬਥੇਰੀ।
ਨਦੀ 'ਚ ਹੋ ਜਾਣਾ।
ਪਤਾਰਿਆ ਕਿੱਥੇ ਦਾ ਉਦਣ?
ਹੈਂ?
ਪਤਾਰਿਆ ਤਾਂ ਉੱਥੇ ਹੀ।
ਲਾ ਕੇ ਪਤਾ ਨਹੀਂ ਕਿੱਥੇ ਲੈ ਗਏ। ਨਾ, ਉਧਰ ਮਗਰੇ ਲਾਇਆ ਸੀ ਕਿਤੋਂ।
ਉਧਰ ਲਾਇਆ ਤਾ ਜਿੱਥੇ ਪਹਿਲਾਂ ਚੱਲਦੀ ਸੀ।
ਉਹ ਉੱਥੇ ਲਾਇਆ ਸੀ ਜਾ ਕੇ।
ਠੀਕ ਆ, ਠੀਕ ਆ।